ਇੱਕ ਬੀਬੀ ਜਿਹੜੀ ਲੋਕਾਂ ਨੂੰ ਗੰਦ ਪਰੋਸ ਰਹੀ ਸੀ, ਉਹਨੂੰ ਬੜਾ ਹਊਆ ਬਣਾਤਾ, ਚੱਕ ਤੇ ਫੱਟੇ ਓਏ, ਆਹ ਹੋ ਗਿਆ ਓਏ, ਕਤਲ ਹੋ ਗਿਆ ਓਏ, ਨਿਹੰਗਾਂ ਨੇ ਮਾਰਤੀ ਓਏ।
ਹੂੰ।
ਉਸ ਕੰਟੈਂਟ ਦੇ ਕਾਰਨ ਮੌਤ ਹੋਈ ਹੈ ਜਿਹਦੀ, ਉਸ ਕੰਟੈਂਟ ਨੂੰ ਉਤਸ਼ਾਹਿਤ ਕਰਨ ਵਾਲੇ ਵੀ ਤਾਂ ਦੋਸ਼ੀ ਨੇ।
ਹਾਂਜੀ ਹਾਂਜੀ।
ਉਹ ਸਿੱਖ ਧਰਮ ਦਾ ਭਗੌੜਾ ਹੈ, ਮੰਨਦੇ ਹੋ? ਉਹ ਵੀ ਹਾਲਾਤ ਸੀ ਜਦੋਂ ਅਸੀਂ ਮੀਕੇ ਦੀਆਂ ਮਾਫੀਆਂ ਦੇਖਦੇ ਹੁੰਦੇ ਸੀ ਚੈਨਲਾਂ ਦੇ, ਲਿਟ ਲਿਟ ਮੰਗਦਾ ਹੁੰਦਾ ਸੀ ਰਾਖੀ ਸਾਵਨ ਤੋਂ ਵੀ ਜਿਹੜਾ ਸਾਡਾ ਪਿੰਡਾਂ ਦਾ ਹਿੰਦੂ ਹੈ ਉਹ ਨਾ ਹੀ ਕਦੀ ਅਸ਼ਲੀਲਤਾ ਦੇ ਹੱਕ 'ਚ ਸੀ, ਨਾ ਹੈ, ਨਾ ਕਦੀ ਹੋਏਗਾ। ਹਮੇਸ਼ਾ ਆਪਣੀ ਪੰਜਾਬੀ ਭਾਸ਼ਾ ਨੂੰ ਪਿਆਰ ਕਰੇਗਾ। ਆਪਣੇ ਜਿਹੜਾ ਹਿੰਦੂ ਸਿੱਖ ਭਾਈਚਾਰੇ ਦਾ ਰਲੇਵਾਂ ਹੈ ਉਹਨੂੰ ਨਾ ਕਦੀ ਟੁੱਟਣ ਦਿੱਤਾ ਤੇ ਨਾ ਕਦੀ ਟੁੱਟਣ ਦੇਵਾਂਗੇ। ਹਿੰਦੀ ਕਿਸੇ ਸਟੇਟ ਦੀ ਭਾਸ਼ਾ ਨਹੀਂ, ਕੋਈ ਵੀ ਪਿਆਰ ਨਹੀਂ ਕਰਦਾ, ਥੋਪੀ ਹੋਈ ਭਾਸ਼ਾ। ਪੰਜਾਬੀ ਹਿੰਦੂਆਂ ਨੂੰ ਪੰਜਾਬੀ ਦੀ ਗੱਲ ਕਰਨੀ ਪੈਣੀ ਹੈ।
Leading Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਫੇਰ ਨਵੇਂ ਪੋਡਕਾਸਟ ਦੇ ਵਿੱਚ ਹਾਜ਼ਰ ਹਾਂ, ਨਵੀਂ ਵੀਡੀਓ ਦੇ ਵਿੱਚ ਹਾਜ਼ਰ ਹਾਂ। ਅੱਜ ਮੇਰੇ ਨਾਲ ਨੇ ਬ੍ਰਹਮਾਨੰਦ ਜੀ ਮਹਾਰਾਜ, ਜਿਹੜੇ ਕਿ ਪਟਿਆਲੇ ਦੇ ਬਹੁਤ ਵੱਡੇ ਸ਼ਖਸੀਅਤ ਦਾਨਾਂ ਦੇ ਵਿੱਚੋਂ ਜਾਣੇ ਜਾਂਦੇ ਆ। ਸੋ ਅੱਜ ਗੱਲ ਕਰਾਂਗੇ ਇਹਨਾਂ ਨਾਲ ਪੰਜਾਬ ਦੇ ਹਾਲਾਤਾਂ ਬਾਰੇ। ਬਾਬਾ ਜੀ ਸਤਿ ਸ਼੍ਰੀ ਅਕਾਲ
ਜੈ ਮਾਈ, ਜੈ ਮਹਾਕਾਲ।
ਜੀ। ਬਾਬਾ ਜੀ, ਅੱਜ ਤੁਹਾਡੇ ਨਾਲ ਜਿਸ ਵਿਸ਼ੇ ਤੇ ਗੱਲ ਕਰ ਰਹੇ ਹਾਂ ਪੰਜਾਬ ਦੇ ਹਾਲਾਤਾਂ ਬਾਰੇ, ਅ, ਅਜਿਹਾ ਕੀ ਕਾਰਨ ਹੈ ਜਿਹੜੇ ਦਿਨੋਂ ਦਿਨ ਜਿਹੜੇ ਪੰਜਾਬ ਦੇ ਹਾਲਾਤ ਨੇ ਉਹ ਸੋਸ਼ਲ ਮੀਡੀਆ ਤੇ ਵੀ ਤੇ ਅ, ਜਿਹੜੇ ਸੱਚਮੁੱਚ ਹੈ ਉਹ ਬੜੇ ਮਾੜੇ ਦਿਖਾਏ ਜਾ ਰਹੇ ਨੇ ਤੇ ਬੜੇ ਮਾੜੇ ਹੋ ਰਹੇ ਹੈ?
ਦੇਖੋ ਪੱਤਰਕਾਰ ਸਾਹਿਬ, ਇੱਕ ਗੱਲ ਬੜੇ ਜਿਹੜੇ ਚਰਚਾ ਸਾਰੇ ਸੀਨੀਅਰ ਪੱਤਰਕਾਰਾਂ ਨੂੰ, ਜਰਨਲਿਸਟਾਂ ਨੂੰ ਕਰਨੀ ਚਾਹੀਦੀ ਹੈ, ਜਿਹੜੀ ਮੈਨੂੰ ਲੱਗਦਾ ਵੀ ਤੁਹਾਡੀ ਸਾਡੇ ਸਾਰਿਆਂ ਤੋਂ ਉਮਰ ਬਹੁਤ ਛੋਟੀ ਹੈ ਤੇ ਤੁਸੀਂ ਇਹ ਸੁਹਿਰਦ ਮੁੱਦਾ ਜਿਹੜਾ ਪੰਜਾਬ ਦਾ ਛੇੜਿਆ, ਜਿਵੇਂ ਆਪਾਂ ਕਹੀਦਾ ਵੀ ਛੋਟੀਆਂ ਉਮਰਾਂ ਵੱਡੀਆਂ ਪਲਾਂਘਾਂ, ਉਹ ਪੁੱਟਣ ਵਾਲਾ ਤੁਸੀਂ ਕੰਮ ਕੀਤਾ।
ਹੂੰ। ਜੀ। ਜੀ।
ਪਿਛਲੇ ਤਿੰਨਾਂ ਸਾਲਾਂ ਦੇ ਵਿੱਚੋਂ ਇੰਨੇ ਕਤਲੇਆਮ, ਕਤਲੋ ਗੈਰਤ ਜਿਹੜੀ ਪੰਜਾਬ ਨੂੰ ਝੱਲਣੀ ਪੈ ਰਹੀ ਹੈ।
ਹੂੰ।
ਮਾੜੇ ਸਮੇਂ ਦੇ ਵਿੱਚ ਜਿਹੜਾ ਸੀ ਮਾੜਾ ਸਮਾਂ ਪੰਜਾਬ ਨੇ ਹੰਢਾਇਆ, ਮੈਨੂੰ ਨਹੀਂ ਲੱਗਦਾ ਵੀ ਉਹਦੇ ਵਿੱਚ ਵੀ ਅਜੇ ਕਿਤੇ ਸਮਾਂ ਆਇਆ ਹੋਏਗਾ।
ਹੂੰ। ਜੀ।
ਅੱਜ ਤੁਸੀਂ ਦੇਖੋ ਵੀ ਛੋਟੇ-ਛੋਟੇ ਬੱਚੇ ਰੇਪ ਦੇ ਮਾਮਲਿਆਂ ਦੇ ਵਿੱਚ ਅਰੈਸਟ ਹੋ ਰਹੇ ਆ।
ਹੂੰ।
ਇਹ ਉਹ ਧਰਤੀ ਹੈ ਪੰਜਾਬ ਜਿੱਥੇ ਦਸ ਗੁਰੂ ਸਾਹਿਬਾਨ ਨੇ ਅਵਤਾਰ ਲਿਆ।
ਜੀ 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 ਜੀ।
ਇੱਥੇ ਸ਼੍ਰੀ ਰਾਮਚੰਦਰ ਭਗਵਾਨ ਨੂੰ ਜਨਮ ਦੇਣ ਵਾਲੀ ਮਾਂ ਨੇ ਜਨਮ ਲਿਆ।
ਜੀ ਜੀ।
ਇੱਥੇ ਮਾਂ ਸੀਤਾ ਨੇ ਲਵ ਤੇ ਕੁਸ਼ ਨੂੰ ਜਨਮ ਦਿੱਤਾ, ਜਿਹਦੇ ਤੋਂ ਅੱਗੇ ਪੀੜ੍ਹੀਆਂ ਚੱਲੀਆਂ ਹੈ ਨਾ ਸੂਰਯਵੰਸ਼ੀਆਂ ਦੀਆਂ।
ਜੀ। ਹਾਂਜੀ।
ਜਿਹੜੀ ਧਰਤੀ ਹੈ ਇਹ ਪਾਪ ਤੋਂ ਮੁਕਤ ਹੈ, ਹਮੇਸ਼ਾ ਮੁਕਤ ਰਹੀ ਹੈ।
ਹਾਂਜੀ ਹਾਂਜੀ। ਹਾਂਜੀ।
ਪਰ ਹੁਣ ਕਲਯੁਗ ਦਾ ਜਿਹੜਾ ਪਹਿਰਾ ਹੈ ਉਹ ਅੰਤਮ ਸਮੇਂ ਦੇ ਵਿੱਚ ਹੈ, ਤੇ ਅੰਤਮ ਸਮੇਂ ਦੇ ਵਿੱਚ ਪਹਿਰਾ ਹੋਣ ਕਰਕੇ ਅਸੀਂ ਵੀ ਜਿਹੜੇ ਕਲਯੁਗ ਦੀ ਲਪੇਟ 'ਚ ਆ।
ਹੂੰ।
ਸਾਡੇ ਕੋਲ ਅਨੇਕਾਂ ਧਾਰਮਿਕ ਸ਼ਖਸੀਅਤਾਂ ਨੇ ਜਿਹੜੀਆਂ ਪ੍ਰਚਾਰ ਕਰਦੀਆਂ ਨੇ, ਪਰ ਉਸ ਪ੍ਰਚਾਰ ਦੇ ਬਾਵਜੂਦ ਵੀ ਕਈ ਅਜਿਹੀਆਂ ਸ਼ਖਸੀਅਤਾਂ ਨੇ ਜਿਹੜੀਆਂ ਧਰਮ ਦੇ ਪ੍ਰਚਾਰ ਨੂੰ ਦੱਬਣ ਤੇ ਲੱਗੀਆਂ ਹੋਈਆਂ ਨੇ, ਚਾਹੇ ਉਹ ਸੋਸ਼ਲ ਮੀਡੀਆ ਤੇ ਕੰਟੈਂਟ ਪਾ ਕੇ, ਚਾਹੇ ਉਹ Instagram ਤੇ ਕੰਟੈਂਟ ਪਾ ਕੇ।
ਹਾਂਜੀ ਹਾਂਜੀ। ਜੀ। ਹੂੰ।
ਅੱਸੀ ਲੋਕ ਬੱਚਿਆਂ ਨੂੰ ਧਰਮ ਨਾਲ ਜੋੜਨ ਦੀ ਬਜਾਏ ਇਹ ਮੋਬਾਈਲ ਨਾਮਕ ਬਿਮਾਰੀ ਦੀ ਪਕੜ 'ਚ ਜਾਣ ਤੋਂ ਨਹੀਂ ਰੋਕ ਪਾ ਰਹੇ।
ਜੀ।
ਜਿੱਥੇ ਸਰਕਾਰ ਕਹਿੰਦੀ ਆ ਯੁੱਧ ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ ਯੁੱਧ ਲੜਨਾ ਚਾਹੀਦਾ ਹੈ, ਕਿਉਂਕਿ ਭਾਰਤ ਪੰਜਾਬ ਦੇ ਵਿੱਚ ਜਿੱਥੇ ਪੰਜ ਦਰਿਆ ਪਾਣੀ ਸਿੰਚਾਈ ਵਾਸਤੇ ਕੁਦਰਤੀ ਸਰੋਤ ਸਾਡੀ ਮਦਦ ਕਰਦੇ ਸੀ, ਜਿੱਥੇ ਅਸੀਂ ਭਾਰਤ ਦਾ ਜੇਠਾ ਪੁੱਤ ਮੰਨੇ ਜਾਂਦੇ ਸੀ
ਜੀ ਜੀ ਜੀ, ਹਾਂਜੀ
ਪੈਦਾਵਾਰ ਦੇ, ਅਨਾਜ ਦੀ ਪੈਦਾਵਾਰ ਦੇ ਵਿੱਚ, ਅੱਜ ਉੱਥੇ ਹੀ ਅਸੀਂ ਨਸ਼ੇ ਦੀ ਪੈਦਾਵਾਰ ਦੇ, ਨਸ਼ਾ ਸੇਵਨ ਦੀ ਪੈਦਾਵਾਰ ਦੇ ਵਿੱਚ ਵੀ ਭਾਰਤ ਦੇ ਜੇਠੇ ਪੁੱਤ ਮੰਨੇ ਜਾ ਰਹੇ ਹਾਂ।
ਹਾਂਜੀ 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 ਹਾਂਜੀ
ਸਕੂਲਾਂ ਤੱਕ ਨਸ਼ਾ ਪਹੁੰਚ ਗਿਆ,
ਪਹੁੰਚ ਗਿਆ ਜੀ।
ਘਰ ਘਰ ਨਸ਼ਾ ਪਹੁੰਚ ਗਿਆ। ਅੱਜ ਵੀ ਕੱਲ੍ਹ ਇੱਕ ਸਾਡੇ ਪਿੰਡ 'ਚ ਨੌਜਵਾਨ ਤੇਈ ਚੌਵੀ ਸਾਲਾਂ ਦਾ ਵਿਚਾਰਾ ਸੁਸਾਈਡ ਕਰ ਗਿਆ। ਉਹ ਦੋ ਸੌ ਰੁਪਈਆ ਆਪਣੀ ਮਾਂ ਤੋਂ ਮੰਗ ਰਿਹਾ ਸੀ।
ਹੂੰ।
ਮੈਂ ਹਮੇਸ਼ਾ ਬ੍ਰੌਡਕਾਸਟਾਂ ਦੇ ਥਰੂ, ਵੈਸੇ ਇੰਟਰਵਿਊਆਂ ਦੇ ਥਰੂ, ਆਫੀਸਰਸ ਨੂੰ ਮਿਲ ਕੇ ਹਮੇਸ਼ਾ ਇੱਕ ਬੇਨਤੀ ਕਰਦਾ ਹੁੰਦਾ ਸੀ ਵੀ ਜਿਹੜਾ ਮੇਰਾ ਪਿੰਡ ਹੈ ਬਹਾਦਰਗੜ੍ਹ, ਕਸਬਾ ਰੁੜਕੀ, ਜਿੱਥੇ ਆਪਾਂ ਬੈਠੇ ਹਾਂ ਭਗਵਾਨ ਬਦਰੀਨਾਥ ਦੇ ਚਰਨਾਂ 'ਚ, ਇਹ ਬਹੁਤ ਹੀ ਇਤਿਹਾਸਿਕ ਪਿੰਡ ਹੈ।
ਹਾਂਜੀ, ਹੂੰ।
ਇਹ ਪੰਜਾਬ ਦੇ ਆਪੋ ਆਪਣੇ ਜਿਹੜੇ ਸਰੋਤ ਹੈ ਉਹਨਾਂ ਦੇ ਵਿੱਚੋਂ ਇੱਕ ਹਿਸਟੋਰੀਕਲ ਸਰੋਤ ਹੈ ਇਹ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਢੇ ਤਿੰਨ ਮਹੀਨੇ ਦਾ ਚਮਾਸਾ ਸ਼ਹਾਦਤ ਦੇ ਸਮੇਂ ਇੱਥੇ ਕੱਟਿਆ।
ਹਾਂਜੀ, ਜੀ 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 ਜੀ।
ਇਹ ਭਗਵਾਨ ਬਦਰੀਨਾਥ ਜੀ ਦਾ ਉਹ ਮੰਦਿਰ ਹੈ ਜਿਹਦੇ ਨਾਲ ਦਾ ਤੀਸਰਾ ਮੰਦਿਰ ਨਹੀਂ ਪੂਰੀ ਦੁਨੀਆ 'ਚ। ਦੋ ਹੀ ਮੰਦਿਰ ਭਗਵਾਨ ਬਦਰੀਨਾਥ ਜੀ ਦੇ ਨੇ, ਇੱਕ ਉੱਤਰਾਖੰਡ ਦੇ ਵਿੱਚ, ਇੱਕ ਇੱਥੇ।
ਜੀ। ਅੱਛਾ ਜੀ।
ਇਸ ਨਗਰੀ ਦੇ ਵਿੱਚ ਅੱਜ ਨਸ਼ੇ ਨੇ ਹਾਲਾਤ ਪੈਦਾ ਕਰਤੇ ਵੀ ਹਰ ਦੂਜਾ ਤੀਜਾ ਘਰ ਇੱਥੇ ਅਫੈਕਟਡ ਹੈ।
ਹਾਂਜੀ
ਜਾਲੀ ਸ਼ਰਾਬ, ਚਿੱਟਾ, ਸਮੈਕ, ਚਰਸ, ਅਫੀਮ, ਮੈਂ ਕਿਹਾ ਜੀ ਇੰਨਾ ਕੁ ਜ਼ਿਆਦਾ ਬੰਬੇ ਨੂੰ ਮਾਤ ਦੇ ਰਿਹਾ ਇਹ ਜਿਹੜਾ ਸਾਡਾ ਪਿੰਡ ਹੈ। ਅਨੇਕਾਂ ਵਾਰੀ ਬੇਨਤੀਆਂ ਦੇ ਬਾਵਜੂਦ ਵੀ ਕੋਈ ਬਾਹਲੀ ਪਕੜ ਨਹੀਂ ਹੋ ਪਾਈ।
ਹਾਂਜੀ ਹਾਂਜੀ ਬਾਬਾ ਜੀ,
ਬੜਾ ਦਿਲ ਦੁਖੀ ਹੁੰਦਾ ਵੀ ਪੰਜਾਬ ਦੇ ਹਾਲਾਤ ਐਡੇ ਗੰਭੀਰ ਤੇ ਐਡੇ ਮਾੜੇ, ਪਤਾ ਨਹੀਂ ਕਦੀ ਸੋਚੇ ਨਹੀਂ ਸੀ।
ਉਹੀ ਗੱਲ ਹੈ ਬਾਬਾ ਜੀ, ਇਹ ਸਰਕਾਰ ਦਾ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਹੈ ਉਹ ਤੇ ਪੂਰਾ ਜ਼ੋਰ ਲੱਗਿਆ ਹੋਇਆ ਹੈ, ਪੁਲਿਸ ਦਾ ਬਹੁਤ ਜ਼ੋਰ ਲੱਗਿਆ ਹੋਇਆ ਵੀ ਅਸੀਂ ਠੱਲ ਪਾ ਲਈਏ, ਧਾਰਮਿਕ ਸ਼ਖਸੀਅਤਾਂ ਦਾ ਬਹੁਤ ਜ਼ੋਰ ਲੱਗਿਆ ਹੋਇਆ, ਮਾਪਿਆਂ ਦਾ ਜ਼ੋਰ ਲੱਗਿਆ ਹੋਇਆ, ਪਰ ਫਿਰ ਵੀ ਦਿਨ ਬਾਅਦ ਦਿਨ ਜਿਹੜਾ ਹੈਗਾ ਨਸ਼ਾ ਵੱਧ ਰਿਹਾ। ਕਾਰਨ ਇਹਦੇ ਕੀ ਹੈ?
ਦੇਖੋ, ਜੇ ਤੁਸੀਂ ਮੇਰੀ ਇੱਕ ਗੱਲ ਮੰਨੋ, ਸਾਰੇ ਮੰਨਣਗੇ ਜਿਹੜੇ ਆਪਣਾ ਐਪੀਸੋਡ ਦੇਖਣਗੇ, ਯਾਰ ਕਿਤੇ ਵੀ ਸੀਰੀਅਸ ਤਰੀਕੇ ਨਾਲ ਲੜਾਈ ਨਹੀਂ ਲੜੀ ਜਾ ਰਹੀ, ਸ਼ੂ ਛੱਪ ਹੋ ਰਹੀ ਹੈ, ਕਿਤੇ ਵੀ ਸੀਰੀਅਸ ਤਰੀਕੇ ਨਾਲ ਨਸ਼ਿਆਂ ਵਿਰੁੱਧ ਲੜਾਈ ਨਹੀਂ ਲੜੀ ਜਾ ਰਹੀ।
ਹਾਂਜੀ। ਹੂੰ।
ਨਸ਼ਿਆਂ ਵਿਰੁੱਧ ਲੜਾਈ ਲੜਨ ਦਾ ਤਰੀਕਾ ਹੈ, ਸਰਕਾਰ ਕੋਲ ਖੁਫੀਆ ਤੰਤਰ ਹੈ, ਸਰਕਾਰ ਖੁਫੀਆ ਤੰਤਰ ਰਾਹੀਂ ਪਤਾ ਕਰਾਏ ਵੀ ਕਿਹੜੇ ਬੰਦੇ ਸਪਲਾਈ ਕਰ ਰਹੇ ਆ। ਹੁਣ ਜੇ ਅਸੀਂ ਲੋਕਾਂ ਨੇ ਜਾ ਕੇ ਰੌਲਾ ਪਾ ਪਾ ਕੇ ਦੱਸਣਾ ਹੈ ਵੀ ਆਹ ਫਲਾਣਾ ਵੇਚਦਾ, ਫਲਾਣਾ ਵੇਚਦਾ, ਫਲਾਣਾ ਵੇਚਦਾ, ਫਿਰ ਆਪਾਂ ਵਰਦੀ ਦਾ ਕੀ ਕਰਨਾ? ਫਿਰ ਤਾਂ ਪਿੰਡਾਂ 'ਚ ਦੁਸ਼ਮਣੀਆਂ ਪਵਾਉਣ ਵਾਲੀ ਗੱਲ ਹੈ।
ਹੂੰ।
ਮੈਂ ਤੁਹਾਨੂੰ ਤੁਹਾਡੇ ਦੇਖੋ ਔਨ ਰਿਕਾਰਡ ਇਹ ਗੱਲ ਕਹਿ ਰਿਹਾ ਵੀ ਅਸੀਂ ਸਾਰੇ ਆਫੀਸਰਸ ਨੂੰ ਦੱਸ ਚੁੱਕੇ, ਸਾਰੇ ਬੰਦਿਆਂ ਨੂੰ ਦੱਸ ਚੁੱਕੇ ਵੀ ਸਾਡੇ ਸਕੂਲ ਦੇ ਵੀ ਹਾਲਾਤ ਮਾੜੇ ਆ ਯਾਰ, ਸਾਡੇ ਪਿੰਡ ਦੇ ਹਾਲਾਤ ਮਾੜੇ ਆ ਯਾਰ, ਸਾਡੇ ਕੋਈ ਸਬਜ਼ੀ ਵੇਚਣ ਵਾਲਾ ਚਾਹੇ ਕੋਈ ਨੌਕਰੀ ਕਰਨ ਵਾਲਾ, ਹਰੇਕ ਬੰਦਾ ਨਸ਼ੇ ਦੀ ਪਕੜ ਦੇ ਵਿੱਚ ਆ ਯਾਰ।
ਹੂੰ।
ਕਈ ਘਰਾਂ ਦੇ ਚਿਰਾਗ ਬੁੱਝ ਗਏ, ਪਰ ਉਹਦੇ ਬਾਵਜੂਦ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਤੇ ਅਸੀਂ ਰੋਜ਼ ਦੇਖਦੇ ਹਾਂ ਵੀ ਆਹ ਹੋ ਗਿਆ ਜੀ, ਅੱਜ ਆਹ ਹੋ ਗਿਆ ਜੀ, ਆਹ ਨਸ਼ਿਆਂ ਵਿਰੁੱਧ ਫਲਾਣੇ ਦਾ ਘਰ ਢਾਤਾ ਜੀ, ਫਲਾਣੇ ਦਾ ਘਰ ਢਾਤਾ ਜੀ। ਦੇਖੋ, ਹਕੀਕਤ ਦੇ ਵਿੱਚ ਬਹੁਤ ਘੱਟ ਜਿਹੜਾ ਜਾਮਾ ਪਹਿਨਾਇਆ ਜਾ ਰਿਹਾ, ਰੌਲਾ ਜ਼ਿਆਦਾ ਪਾਇਆ ਜਾ ਰਿਹਾ। ਇਹ ਰੌਲੇ ਨੂੰ ਛੱਡ ਕੇ ਹਕੀਕਤੀ ਜਾਮੇ ਦੇ ਵਿੱਚ ਆਉਣ ਤਾਂ ਜੋ ਸਮਾਜ ਦਾ ਜਿਹੜਾ ਸੁਧਾਰ ਹੋ ਸਕੇ। ਕੁਛ ਮੈਂ ਆਪਣੇ ਵਾਲੇ ਜਿਹੜਾ ਸਾਡਾ ਲਾਣਾ ਹੈ ਸੰਤਾਂ ਦਾ, ਸਾਧੂਆਂ ਦਾ, ਬਾਬਿਆਂ ਦਾ, ਮੈਂ ਉਹਨਾਂ ਨੂੰ ਵੀ ਇੱਕ ਅਪੀਲ ਕਰੂੰਗਾ ਤੁਹਾਡੇ ਐਪੀਸੋਡ ਦੇ ਮਾਧਿਅਮ ਰਾਹੀਂ ਵੀ ਯਾਰ ਇਹ ਜ਼ਿੰਦਗੀ ਬਹੁਤ ਥੋੜੇ ਦਿਨਾਂ ਦੀ ਹੈ।
ਹਾਂਜੀ। ਹਾਂਜੀ। ਹੂੰ।
ਪਰਮਾਤਮਾ ਨੇ ਸਾਨੂੰ ਜੇ ਭਗਵਾ ਦਿੱਤਾ ਹੈ, ਪਰਮਾਤਮਾ ਨੇ ਜੇ ਸਿੱਖ ਸਮਾਜ ਦੇ ਸੰਤਾਂ ਨੂੰ ਅੰਮ੍ਰਿਤ ਛਕਾ ਕੇ ਉਹ ਕੁਰਸੀਆਂ, ਉਹ ਰਿਸਪੈਕਟ ਦਿੱਤੀ ਹੈ, ਰੁਤਬਾ ਦਿੱਤਾ, ਤੇ ਤੁਸੀਂ ਸੰਤ ਹੋ ਤਾਂ ਯਾਰ ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਆਪਣੀ ਆਪਣੀ ਕੌਮ ਨੂੰ ਬਚਾਈਏ, ਇਹਨਾਂ ਬੱਚਿਆਂ ਨੂੰ ਬਚਾਈਏ ਜਿਹੜੇ ਗੁਲਾਬ ਦੇ ਫੁੱਲ ਨੇ।
ਰੁਤਬਾ ਦਿੱਤੀ, ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ।
ਇਹ ਲੋਕ ਉਹ ਚੀਜ਼ਾਂ ਨਾ ਦੇਖਣ।
ਨਹੀਂ ਬਾਬਾ ਜੀ, ਮੈਨੂੰ ਇੱਕ ਚੀਜ਼, ਮੈਂ ਤੁਹਾਨੂੰ ਵਿੱਚ ਟੋਕ ਰਿਹਾ, ਸੰਤ ਲਈ ਤਾਂ ਹਰੇਕ ਧਰਮ ਸਾਂਝਾ ਹੈ ਤੇ ਹਰੇਕ ਬੰਦਾ ਸਾਂਝਾ ਹੈ।
ਨਹੀਂ ਨਹੀਂ ਨਹੀਂ,
ਮੈਨੂੰ ਲੱਗਦਾ ਵੀ ਧਾਰਮਿਕ ਸ਼ਖਸੀਅਤ ਹੈ ਜਿਹੜੀ, ਉਹ ਉਹਦੇ ਲਈ ਤਾਂ ਸਾਰੇ ਇਨਸਾਨ ਬਰਾਬਰ ਨੇ। ਮੈਨੂੰ ਲੱਗਦਾ ਸਾਰਿਆਂ ਨੂੰ ਹੀ ਬਚਾਉਣਾ ਚਾਹੀਦਾ।
ਬਿਲਕੁਲ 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 ਬਿਲਕੁਲ।
ਤੇ ਪਰ ਅੱਜ ਜਿਹੜੇ ਸ਼ਖਸੀਅਤਾਂ ਨੇ, ਪਤਾ ਨਹੀਂ ਕਿਉਂ ਅਜਿਹਾ ਹੋਣ ਲੱਗ ਗਿਆ, ਆਪਸ ਦੀ ਤਰਕ ਤਕਰਾਰਬਾਜ਼ੀਆਂ ਇੰਨੀਆਂ ਵੱਧ ਗਈਆਂ ਆਪਸ ਦੀਆਂ ਉਹਨਾਂ ਦੀਆਂ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਹੈ ਸਾਨੂੰ ਗੁਰੂ ਗ੍ਰੰਥ ਸਾਹਿਬ ਨੇ ਵੀ ਦਿੱਤਾ ਹੈ, ਸਾਨੂੰ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਵੀ ਦਿੱਤਾ ਹੈ ਤੇ ਕ੍ਰਿਸ਼ਨ ਭਗਵਾਨ ਨੇ ਵੀ ਦਿੱਤਾ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਗੁਰੂ ਗ੍ਰੰਥ ਸਾਹਿਬ ਸਭ ਤੋਂ ਐਸਾ ਸਰਬਸ਼੍ਰੇਸ਼ਟ ਗ੍ਰੰਥ ਹੈ ਜਿਹੜਾ ਸਾਂਝੀਵਾਲਤਾ ਦੀ ਆਵਾਜ਼ ਪੁਕਾਰ ਕਰਦਾ ਹੈ।
ਹਾਂਜੀ।
ਤੁਸੀਂ ਇਹ ਦੇਖੋ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀ ਕ੍ਰਿਸ਼ਨ ਭਗਵਾਨ ਦੀ ਉਪਮਾ ਹੈ, ਜਿੰਨੀ ਸ਼੍ਰੀ ਰਾਮ ਭਗਵਾਨ ਦੇ ਖਾਨਦਾਨ ਦੀ ਉਪਮਾ ਹੈ, ਰਾਜੇ ਅੱਜ ਉਹਨਾਂ ਦੀ ਉਪਮਾ ਹੈ, ਤੇ ਉਹ ਉਪਮਾ ਜਿਹੜੀ ਉਹ ਜੇ ਆਪਾਂ ਕਹੀਏ ਦੂਜੇ ਧਰਮ 'ਚ ਨਹੀਂ ਹੋ ਸਕਦੀ, ਉਹ ਸਨਾਤਨ ਦੀ ਉਪਮਾ ਹੈ ਨਾ, ਤੇ ਸਾਂਝੀ ਵਾਰਤਾ ਦਾ ਪ੍ਰਤੀਕ ਹੈ।
ਹਾਂਜੀ। ਹਾਂਜੀ ਹਾਂਜੀ। ਹੈ ਨਹੀਂ ਜੀ। ਹਾਂਜੀ। ਹਾਂਜੀ।
ਪਰ ਗੱਲ ਇਹ ਹੈ, ਜਦੋਂ ਮੈਂ ਕਿਸੇ ਸਨਾਤਨ ਦੀ ਸਟੇਜ ਤੋਂ ਬੋਲਦਾ ਹੋਊਂਗਾ ਮੇਰੇ ਭਰਾ, ਉਹ ਮੇਰੀ ਮਰਿਆਦਾ ਹੈ, ਤੇ ਜੇ ਮੈਂ ਮਰਿਆਦਾ ਤੋਂ ਬਾਹਰ ਜਾਣ ਦੀ ਕੋਸ਼ਿਸ਼ ਕਰੂੰਗਾ, ਮੈਂ ਦੂਜੇ ਧਰਮ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰੂੰਗਾ, ਦੂਜੇ ਗ੍ਰੰਥਾਂ ਨੂੰ ਕੋਟ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਤੇ ਨਾ ਕਿਤੇ ਮੇਰੇ ਤੋਂ ਕੋਈ ਕੁਤਾਹੀ ਹੋ ਸਕਦੀ ਹੈ ਤੇ ਜਾਣੇ ਅਣਜਾਣੇ ਦੇ ਵਿੱਚੋਂ ਕਿਤੇ ਬੇਅਦਬੀ ਨੂੰ ਟੱਚ ਨਾ ਕਰੇ।
ਹਾਂਜੀ। ਹੋ ਸਕਦੀ ਹੈ।
ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਆਪਣੇ ਆਪਣੇ ਧਰਮਾਂ ਦੇ ਵਿੱਚ ਜਦੋਂ ਅਸੀਂ ਕੋਈ ਧਾਰਮਿਕ ਸਭਾਵਾਂ ਕਰਦੇ ਹਾਂ, ਹਰ ਸੰਤ ਨੂੰ ਚਾਹੀਦਾ ਵੀ ਉਹ ਆਪਣੇ ਜੀਵਨ ਦਾ ਕੋਈ ਨਾ ਕੋਈ ਜਿਹੜਾ ਸਮਾਂ ਉਹ ਕੱਢ ਕੇ ਜਿਹੜੀਆਂ ਨਵੀਆਂ ਪੀੜ੍ਹੀਆਂ ਉਹਨਾਂ ਦੀਆਂ ਵਰਕਸ਼ਾਪਾਂ ਕਰੇ, ਉਹਨਾਂ ਦੇ ਨਾਲ ਸਮਾਂ ਬਤੀਤ ਕਰੇ, ਉਹਨਾਂ ਨੂੰ ਪ੍ਰਮਾਤਮਾ ਦੇ ਦਰਸਾਏ ਮਾਰਗ ਤੇ ਚੱਲਣ ਲਈ ਪ੍ਰੇਰਣਾ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। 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 ਪ੍ਰੇਰਨਾ ਦੇਵੇ।
ਜੇ ਸਿੱਖ ਸਮਾਜ ਦੇ ਸੰਤ ਇਸ ਤਰ੍ਹਾਂ ਕਰਨਗੇ, ਹਿੰਦੂ ਸਮਾਜ ਦੇ ਸੰਤ ਇਸ ਤਰ੍ਹਾਂ ਕਰਨਗੇ, ਸਾਡੇ ਬੋਧੀ ਜੈਨੀ ਕਰਨਗੇ, ਤਾਂ ਇਹ ਚਾਰੇ ਧਰਮ ਜਿਹੜੇ ਭਾਰਤ ਦੇ ਧਰਮ ਨੇ, ਦੂਜੇ ਦੋ ਧਰਮਾਂ ਨੂੰ ਛੱਡ ਕੇ ਇਹ ਜਿਹੜੇ ਚਾਰੇ ਧਰਮ ਨੇ ਸਨਾਤਨ ਦੇ ਧਰਮ ਨੇ ਤੇ ਭਾਰਤੀ ਧਰਮ ਨੇ, ਤੇ ਮੈਨੂੰ ਲੱਗਦਾ ਵੀ ਅਸੀਂ ਆਪਣੇ ਲੋਕਾਂ ਨੂੰ ਬਚਾ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ। ਭਾਰਤੀ ਧਰਮ ਬਚਾ ਸਕ।
ਦੂਜਾ ਇੱਕ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੂੰਗਾ ਵੀ ਅਸੀਂ ਰਿਸ਼ਤਿਆਂ ਦਾ ਕਤਲ ਕਰ ਰਹੇ ਹਾਂ।
ਜੀ।
ਅਸੀਂ ਪੰਜਾਬੀ ਆ, ਹੁਣ ਇੱਕ ਬੀਬੀ ਦਾ ਕਤਲ ਹੋਇਆ, ਉਹ ਐਡੀ ਹਲਾ ਲਲਾ ਹੋਈ ਹੈ ਪੰਜਾਬ 'ਚ, ਐਡੀ ਹਲਾ ਲਲਾ ਹੋਈ ਹੈ ਪੰਜਾਬ 'ਚ।
ਹੂੰ।
ਤੁਸੀਂ ਇਹ ਦੇਖੋ ਵੀ ਮੈਨੂੰ ਲੱਗਦਾ ਕਿਸੇ ਦੇਸ਼ ਦਾ ਰਾਸ਼ਟਰੀ ਜਿਹੜਾ ਨੇਤਾ ਹੈ ਉਹਦੀ ਮ੍ਰਿਤੂ ਤੇ ਵੀ ਐਡਾ ਨਹੀਂ ਹੋ ਸਕਦਾ। ਸਾਡੇ ਦੋ ਸੌ ਤਰਤਾਲੀ ਚੁਤਾਲੀ ਪਰਿਵਾਰ ਐਸੇ ਜਿਨ੍ਹਾਂ ਨੂੰ ਡੈਮੇਜ ਹੋਇਆ, ਡੈਂਟ ਪਿਆ, ਉਹ ਜਹਾਜ਼ ਦੇ ਹਾਦਸੇ ਦੇ ਵਿੱਚ ਮ੍ਰਿਤੂ ਹੋ ਗਈ।
ਮ੍ਰਿਤੂ ਹੋ ਗਈ ਜੀ।
ਕਿਸੇ ਵੀ ਚੈਨਲ ਨੇ, ਕਿਸੇ ਵੀ ਪੱਤਰਕਾਰ ਨੇ ਉਹਨਾਂ ਨੂੰ ਦਿਖਾਉਣ ਦਾ ਜੋਖਮ ਨਹੀਂ ਕੀਤਾ।
ਨਹੀਂ ਕੀਤਾ ਜੀ।
ਮਾਸਟਰ ਜੀ ਦੀ ਡੈਥ ਹੋ ਗਈ ਪਿੱਛੇ ਪੁਲਿਸ ਕਸਟਡੀ 'ਚੋਂ, ਦਿਖਾਉਣ ਦਾ ਜੋਖਮ ਨਹੀਂ ਕੀਤਾ।
ਹੂੰ।
ਯਾਰ ਐਸੇ ਨੇਕਾਂ ਪੋਲੀਟੀਕਲ, ਅਨਪੋਲੀਟੀਕਲ, ਸਪੋਰਟਸਮੈਨ ਬਹੁਤ ਲੋਕ ਚਲੇ ਗਏ, ਸਾਡੀਆਂ ਬਿਗ ਪਰਸਨੈਲਿਟੀਆਂ ਉਹ ਨਹੀਂ ਦਿਖਾਈਆਂ। ਇੱਕ ਬੀਬੀ ਜਿਹੜੀ ਲੋਕਾਂ ਨੂੰ ਗੰਦ ਪਰੋਸ ਰਹੀ ਸੀ, ਉਹਨੂੰ ਬੜਾ ਹਊਆ ਬਣਾਤਾ, ਚੱਕ ਤੇ ਫੱਟੇ ਓਏ, ਆਹ ਹੋ ਗਿਆ ਓਏ, ਕਤਲ ਹੋ ਗਿਆ ਓਏ, ਨਿਹੰਗਾਂ ਨੇ ਮਾਰਤੀ ਓਏ।
ਹੂੰ।
ਉਹ ਬਾਬਾ, ਇਹ ਕੰਮ ਨੂੰ ਛੱਡ ਕੇ ਜੇ ਕਿਤੇ ਇੰਨਾ ਜ਼ੋਰ ਅਸੀਂ ਧਰਮ ਪ੍ਰਚਾਰ ਤੇ ਲਾਇਆ ਹੋਏ, ਇੰਨਾ ਜ਼ੋਰ ਅਸੀਂ ਨਸ਼ੇ ਦੇ ਵਿਰੁੱਧ ਲਾਇਆ ਹੋਏ ਪੱਤਰਕਾਰ ਭਾਈਚਾਰੇ ਨੇ ਰਲ ਕੇ, ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਆਪਾਂ ਨੱਥ ਪਾ ਸਕਦੇ ਸੀ।
ਹਾਂਜੀ। ਹਾਂਜੀ। ਬਾਬਾ ਜੀ, ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ। ਵੈਸੇ ਉਹ ਲੜਕੀ ਦਾ ਜਦੋਂ ਆਪਾਂ ਨਾਮ ਪਤਾ ਕਰਦੇ ਹਾਂ, ਕੰਚਨ ਕੁਮਾਰੀ ਸੀਗੀ, ਕਮਲ ਕੌਰ ਦੇ ਨਾਮ ਹੇਠ ਉਹ ਆਪਾਂ ਆਪਣਾ ਇੰਸਟਾਗ੍ਰਾਮ ਚਲਾਉਂਦੀ ਸੀਗੀ।
ਪ੍ਰਸਿੱਧ ਸੀ। ਹੂੰ
ਸੋ ਇਹ ਕੀ ਏਜੰਸੀਆਂ ਅਜਿਹਾ ਕਰਦੀਆਂ ਨੇ ਗੰਦ ਫੈਲਾਉਣ ਲਈ, ਜਾਂ ਉਹ ਖੁਦ ਅਜਿਹਾ ਮਤਲਬ?
ਦੇਖੋ, ਸਾਡੇ ਉੱਤੇ ਪੱਛਮੀ ਸੱਭਿਅਤਾ ਨੇ ਲਗਾਤਾਰ ਹਮਲੇ ਕੀਤੇ ਆ, ਲਗਾਤਾਰ, ਅੱਜ ਤੋਂ ਨਹੀਂ।
ਹਾਂਜੀ। ਹਾਂਜੀ।
ਅੱਠ ਸੌ ਸਾਲ ਦੀ ਗੁਲਾਮੀ ਇੱਕ ਸਾਡੀ ਬਹੁਤ ਲੰਬਾ ਟਾਈਮ ਅਸੀਂ ਹੰਢਾਈ, ਫਿਰ ਦੋ ਸੌ ਸਾਲ ਦੀ ਗੁਲਾਮੀ ਫੇਰ ਹੰਢਾਈ। ਜਿਹੜੀ ਲਾਸਟ ਵਾਲੀ ਦੋ ਸੌ ਸਾਲ ਦੀ ਗੁਲਾਮੀ ਸੀ, ਉਹਦੇ ਵਿੱਚ ਸਾਨੂੰ ਜਿਹੜੀ ਸਾਡੀ ਸੱਭਿਅਤਾ ਦੇ ਬਹੁਤ ਵੱਡੇ ਵੱਡੇ ਹਮਲੇ ਹੋਏ।
ਹੂੰ। ਹੂੰ।
ਉਹ ਪੱਛਮੀ ਸੱਭਿਅਤਾ ਸੀ, ਉਹ ਸਾਡੇ ਸੂਟ ਬੂਟ ਡਰੈਸ, ਜਿਹੜੇ ਸਾਡੇ ਚਾਦਰੇ ਕੁੜਤੇ, ਇਹਨਾਂ ਚੀਜ਼ਾਂ ਤੇ ਬਹੁਤ ਵੱਡਾ ਹਮਲਾ ਸੀ।
ਹੂੰ। ਹੂੰ।
ਅਸੀਂ ਉਦੋਂ ਇੰਗਲਿਸ਼ ਪਤਲੂਨ ਜਿਹਨੂੰ ਪੈਂਟ ਕਹਿ ਦਿੰਦੇ ਆ, ਉਹ ਪਾਣੀ ਭਾਰਤੀਆਂ ਨੇ ਉਦੋਂ ਸ਼ੁਰੂ ਕੀਤੀ ਜਦੋਂ ਅੰਗਰੇਜ਼ਾਂ ਨੇ ਸਾਡੇ ਤੇ ਰਾਜ ਕੀਤਾ, ਈਸਟ ਇੰਡੀਆ ਕੰਪਨੀ ਆਈ ਹੈ।
ਹਾਂਜੀ ਹਾਂਜੀ। ਹੂੰ।
ਪਰ ਉਹਦੇ ਬਾਵਜੂਦ ਵੀ ਸਾਡੇ ਕੁਝ ਲੋਕ ਬਚਾ ਕੇ ਰੱਖਦੇ ਨੇ ਸੱਭਿਅਤਾ ਨੂੰ, ਜਿਹੜੇ ਬਜ਼ੁਰਗ ਸੀ।
ਹੂੰ। ਹੂੰ।
ਪਰ ਅੱਜ ਦੇ ਲੋਕ ਅਸੀਂ ਉਹਨਾਂ ਦੇ ਨਾਲ ਹੋ ਤੁਰੇ। ਅੱਜ ਜੋ ਕੁਝ ਉਹਨਾਂ ਦੀਆਂ ਆਪਾਂ ਭਾਸ਼ਾ ਦਾ ਪ੍ਰਯੋਗ ਨਹੀਂ ਕਰ ਸਕਦੇ, ਜਿਹੜੀਆਂ ਬਹੁਤ ਹੀ ਜ਼ਿਆਦਾ ਲੱਚਰ ਕਿਸਮ ਦੀਆਂ ਫਿਲਮਾਂ ਚ ਆਉਂਦਾ ਹੈ, ਉਹ ਸਾਡੇ ਆਮ ਬੱਚੇ ਰੂਟੀਨ ਦੇ ਵਿੱਚ ਕਰ ਰਹੇ ਆ।
ਹਾਂਜੀ।
ਤੁਸੀਂ ਦੇਖੋ, ਅੱਜ ਨਾ ਮੈਂ ਇੱਕ ਉਹ ਦੇਖ ਰਿਹਾ ਸੀ ਖਬਰ, ਤੇ ਉਹਦੇ ਚ ਦਿਖਾ ਰਹੇ ਲਹਿਰੇ ਗਾਗੇ ਤੋਂ ਇੱਕ ਸਤਾਰਾਂ ਸਾਲ ਦਾ ਮੁੰਡਾ ਤੇ ਸੱਤ ਅੱਠ ਸਾਲਾਂ ਦੀ ਦੇਵੀ ਬੱਚੀ ਹੈ ਜਿਹੜੀ ਮਾਂ ਦੁਰਗਾ ਦਾ ਰੂਪ, ਉਹਦਾ ਰੇਪ ਹੋ ਗਿਆ।
ਹਾਂਜੀ। ਹੂੰ। ਵਾਹਿਗੁਰੂ।
ਪਟਿਆਲੇ ਦੇ ਵਿੱਚ ਰੇਪ ਹੋ ਗਿਆ ਇੱਕ ਨਾਬਾਲਗ ਬੱਚੀ ਨਾਲ। ਜਿਹੜੇ ਰੇਪ ਨੇ, ਮੇਰਾ ਇਹ ਮੰਨਣਾ ਹੈ ਵੀ ਜਿਹੜੇ ਆ ਸੋਸ਼ਲ ਮੀਡੀਆ ਦੇ ਉੱਤੇ ਇਹ ਕੰਟੈਂਟ ਪਾ ਰਹੇ ਨੇ, ਆ ਅਸ਼ਲੀਲਤਾ ਵਾਲਾ ਪਾ ਰਹੇ ਨੇ, ਜਿਹੜੇ ਛੋਟੇ ਛੋਟੇ ਬੱਚੇ ਇਹਨਾਂ ਚੀਜ਼ਾਂ ਨੂੰ ਦੇਖਦੇ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਚੀਜ਼ਾਂ ਘਰ ਕਰ ਜਾਂਦੀਆਂ ਨੇ।
ਹੂੰ।
ਠੀਕ ਹੈ, ਜਦੋਂ ਘਰ ਕਰ ਜਾਂਦੀਆਂ ਨੇ ਤਾਂ ਫਿਰ ਉਹ ਇਹੋ ਜਿਹੀਆਂ ਹਰਕਤਾਂ ਨੂੰ ਅੰਜਾਮ ਦਿੰਦੇ ਨੇ।
ਹੂੰ।
ਇਹ ਬਹੁਤ ਵੱਡਾ ਵਿਸ਼ਾ ਹੈ ਸੋਚ ਦਾ, ਪਰੇਸ਼ਾਨੀ ਦਾ, ਵੀ ਜੇ ਅੱਜ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੇ ਬੱਚੇ ਇਸ ਤਰ੍ਹਾਂ ਦੇ ਰੇਪ ਕਰਨ ਲੱਗ ਜਾਣਗੇ, ਇਸ ਤਰ੍ਹਾਂ ਦਾ ਕ੍ਰਾਈਮ ਕਰਨ ਲੱਗ ਜਾਣਗੇ, ਤਾਂ ਅਸੀਂ ਜਿਹੜੀ ਆਪਣੀ ਸੱਭਿਅਤਾ ਤੇ ਸਟੇਟ ਇਹਨੂੰ ਕਿਵੇਂ ਬਚਾਵਾਂਗੇ?
ਹਾਂਜੀ। ਠੀਕ ਹੈ ਜੀ।
ਇਸ ਪਾਸੇ ਸੋਚਣ ਦੀ ਲੋੜ ਹੈ ਧਾਰਮਿਕ ਲੋਕਾਂ ਨੂੰ ਵੀ, ਸਰਕਾਰਾਂ ਨੂੰ ਵੀ। ਸਰਕਾਰਾਂ ਨੂੰ ਇੱਕ ਸੋਸ਼ਲ ਮੀਡੀਆ ਦੇ ਉੱਤੇ ਸੈਂਸਰ ਬੋਰਡ ਬਣਾਉਣਾ ਚਾਹੀਦਾ ਤੇ ਉਹਦੇ ਵਿੱਚ ਇੱਕ ਕਾਨੂੰਨ ਬਣਾਉਣਾ ਚਾਹੀਦਾ।
ਹਾਂਜੀ ਹਾਂਜੀ।
ਦੇਖੋ, ਬਾਹਲੀ ਵੱਡੀ ਗੱਲ ਨਹੀਂ ਉਹ ਕਾਨੂੰਨ ਬਣਾਉਣਾ, ਵੀ ਜਿਹੜਾ ਬੰਦਾ ਵੀ ਅਜਿਹੀ ਕੋਈ ਪੋਸਟ ਪਾਉਂਦਾ ਅਸ਼ਲੀਲਤਾ ਵਾਲੀ, ਤਾਂ ਘੱਟੋ ਘੱਟ ਉਹਦੀ ਸੈਸ਼ਨ ਕੋਰਟ ਜ਼ਮਾਨਤ ਨਾ ਲਏ, ਨੱਬੇ ਦਿਨਾਂ ਦਾ ਸਮਾਂ ਹੋਏ ਵੀ ਉਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਏ, ਲੱਖ ਦੋ ਲੱਖ ਰੁਪਏ ਉੱਥੇ ਲੱਗੇ, ਨੱਬੇ ਕੁ ਦਿਨ ਅੰਦਰ ਲੱਗ ਜਾਣ ਜੇਲ੍ਹ 'ਚ, ਫਿਰ ਦਿਮਾਗ ਦਾ ਜਿਹੜਾ ਬਟੈਰੋਮੀਟਰ ਆ ਉਹ ਉਹਦੇ 'ਚ ਆ ਜਾਏਗਾ, ਲਿਮਟ 'ਚ, ਹਾਂ ਸੈੱਟ ਆ ਜਾਏਗਾ।
ਹਾਂਜੀ। ਹੂੰ। ਹਾਂਜੀ। ਸੈੱਟ ਹੋ ਜਾਊਗਾ ਜੀ।
ਕਿਉਂਕਿ ਐਡੀ ਅਮੀਰ ਧਰਤੀ ਹੈ ਜਿੱਥੇ ਕੋਈ ਪਸ਼ੂ ਪੰਛੀ ਵੀ ਭੁੱਖਾ ਨਹੀਂ ਰਹਿੰਦਾ ਪੰਜਾਬ 'ਚ, ਤੇ ਅਸੀਂ ਰੁਜ਼ਗਾਰ ਦਾ ਹਵਾਲਾ ਦੇ ਕੇ ਯਾਰ ਲੋਕਾਂ ਨੂੰ ਗੰਦ ਪਰੋਸ ਰਹੇ ਹਾਂ, ਇਹ ਕਿੱਡੀ ਕੁ ਚੰਗੀ ਗੱਲ ਹੈ।
ਰਹਿੰਦਾ ਜੀ। ਪਰੋਸ ਰਹੇ ਹਾਂ। ਬਾਬਾ ਜੀ, ਉਸ ਬੀਬੀ ਦੇ ਮਰਨ ਤੋਂ ਬਾਅਦ ਬਹੁਤ ਸਾਰੀਆਂ ਸ਼ਖਸੀਅਤਾਂ ਸਾਹਮਣੇ ਆਉਂਦੀਆਂ ਨੇ, ਜਿਨ੍ਹਾਂ ਵਿੱਚੋਂ ਪ੍ਰਮੁੱਖ ਰਸੂਲਪੁਰ ਵਾਲੇ, ਤੁਸੀਂ ਰਾਤ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ ਜੀ ਨਿਊਜ਼ ਤੇ।
ਮੈਂ ਲਾਈਵ ਤੇ ਸੀ ਬਿਲਕੁਲ।
ਸੋ ਬਹੁਤ ਜਿਹੜੀ ਉਹਨਾਂ ਨੇ ਭੜਾਸ ਕੱਢੀ, ਪਰ ਤੁਸੀਂ ਬੜੇ ਠਰਮੇ ਦੇ ਨਾਲ ਜਵਾਬ ਦਿੱਤੇ ਸਾਰੇ। ਸੋ ਕੀ ਕਹਿਣਾ ਹੈ ਵੀ ਸਿੱਖ ਹੋ ਕੇ ਵੀ ਇੱਕ ਅਸ਼ਲੀਲ ਜਿਹੜੇ ਪਰੋਸਦੀ ਸੀ ਬੀਬੀ ਉਹਦਾ ਸਾਥ ਦੇ ਰਹੇ ਹੈ, ਲਗਾਤਾਰ ਸਾਥ ਦੇ ਰਹੇ ਆ ਵੀ ਅਜਿਹਾ ਜਿਹੜੀ ਕਰਦੀ ਹੈ ਬੀਬੀ ਉਹ ਸਾਡੇ ਕੋਲੇ ਆਵੇ, ਅਸੀਂ ਉਹਨੂੰ ਜਿਹੜਾ ਹੈਗਾ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ, ਅਸੀਂ ਉਹਨੂੰ ਬਚਾਵਾਂਗੇ।
ਦੇਖੋ ਛੋਟੇ ਭਾਈ, ਇਹ ਬਹੁਤ ਮੰਦਭਾਗੀ ਗੱਲ ਹੈ।
ਹੂੰ।
ਜਿਹੜੇ ਸਰੂਪ 'ਚ ਬਾਬਾ ਜੀ ਨੇ, ਉਹ ਦਸਮ ਪਿਤਾ ਦਾ ਦਿੱਤਾ ਹੋਇਆ ਸਰੂਪ ਹੈ।
ਹਾਂਜੀ।
ਬਹੁਤ ਕਰਮਾਂ ਵਾਲੇ ਲੋਕਾਂ ਨੂੰ ਜਿਹੜੀ ਪੱਗ ਹੈ ਤੇ ਦਾੜਾ ਪ੍ਰਕਾਸ਼ ਹੈ ਤੇ ਅੰਮ੍ਰਿਤ ਦੀ ਦਾਤ ਹੈ, ਬਹੁਤ ਘੱਟ ਲੋਕਾਂ ਨੂੰ ਨਸੀਬ ਹੁੰਦੀ ਹੈ।
ਹੂੰ। ਹੂੰ। ਹਾਂਜੀ।
ਠੀਕ ਹੈ, ਕਿਉਂਕਿ ਮੈਂ ਆਪ ਉਸ ਪਰਿਵਾਰ ਚੋਂ ਆ ਵੀ ਜਿਹੜੇ ਸਾਲ ਦੇ ਵਿੱਚ ਦੋ ਵਾਰੀ ਅਸੀਂ ਅਖੰਡ ਪਾਠ ਸਾਹਿਬ ਘਰ ਰਖਾਉਂਦੇ ਆ।
ਹਾਂਜੀ।
ਠੀਕ ਹੈ, ਸਾਨੂੰ ਪਤਾ, ਮੈਂ ਦਸਮ ਗ੍ਰੰਥ ਪੜ੍ਹਿਆ, ਮੈਂ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੇਵਾ 'ਚ ਰਹਿਣਾ, ਉਹਨਾਂ ਨੂੰ ਬਹੁਤ ਪੜ੍ਹਨ ਸਿਮਰਨ ਦੀ ਕੋਸ਼ਿਸ਼ ਕਰਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਗੱਲ ਇਹ ਆ ਵੀ ਉਸ ਸਰੂਪ ਦੇ ਵਿੱਚ ਹੋ ਕੇ ਉਸ ਇਨਸਾਨ ਨੂੰ ਇਹ ਸ਼ਬਦਾਂ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਸ਼ਬਦ ਜਿਹੜੇ ਆ ਸਾਡੀ ਸਟੇਟ ਤੇ ਸਾਡੀ ਸੱਭਿਅਤਾ ਨੂੰ ਕਿਤੇ ਵੀ ਸ਼ੂਟ ਨਹੀਂ ਕਰਦੇ। ਇਹ ਤਾਂ ਸਿਰਫ ਅਸੀਂ ਆਪਣੀ ਰਾਜਨੀਤੀ ਨੂੰ ਚਮਕਾਉਣ ਲਈ, ਆਪਣੇ ਆਪ ਨੂੰ ਮਸ਼ਹੂਰ ਕਰਨ ਵਾਸਤੇ ਇਹ ਅਜਿਹੀਆਂ ਗੱਲਾਂ ਕਰ ਰਹੇ ਆ ਵੀ ਤੁਸੀਂ ਮੇਰੇ ਕੋਲ ਆ ਜਾਓ।
ਹੂੰ।
ਆ ਯਾਰ ਆਪਾਂ ਕੋਈ ਡੀਜੀਪੀ ਥੋੜ੍ਹੀ ਆ, ਮੈਂ ਹੁਣ ਬਾਬਾ, ਮੈਂ ਮਹਾਮੰਡਲੇਸ਼ਵਰ ਹਾਂ, ਜੇ ਮੇਰੇ ਕੋਲ ਤੁਸੀਂ ਆ ਵੀ ਜਾਓਗੇ ਮੈਂ ਤੁਹਾਨੂੰ ਕਿਹੜਾ ਫੌਜ ਦੇ ਦੇਣੀ, ਮੈਂ ਗਨਮੈਨ ਦੇ ਦੇਣਾ।
ਜੀ।
ਮੈਂ ਤਾਂ ਸਮਝਾ ਸਕਦਾ, ਤੁਹਾਡਾ ਦਿਮਾਗੀ ਸੰਤੁਲਨ ਨੂੰ ਆਪਣੇ ਗ੍ਰੰਥਾਂ ਦੇ ਹਿਸਾਬ ਨਾਲ ਠੀਕ ਕਰਨ ਦੀ ਕੋਸ਼ਿਸ਼ ਕਰ ਸਕਦਾ ਵੀ ਯਾਰ ਇਵੇਂ ਨਹੀਂ, ਸਾਡੀ ਸੱਭਿਅਤਾ ਇਹ ਨਹੀਂ, ਇਹ ਗੱਲ ਕਹਿੰਦੀ ਹੈ।
ਹਾਂਜੀ ਹਾਂਜੀ। ਜੀ। ਜੀ।
ਤੇ ਜੇ ਉਹ ਗੱਲ ਨਾ ਸਮਝ ਆਈ, ਮੈਂ ਕੋਈ ਹਵਾ ਦੇਣੀ ਹੋਏ, ਤੁੱਲ ਫੜਾਉਣਾ ਹੋਏ, ਫਿਰ ਮੈਂ ਜਿੱਥੇ ਮਰਜ਼ੀ ਬੱਚਿਆਂ ਨੂੰ ਗੁੰਮਰਾਹ ਕਰਦਾ, ਜਿਵੇਂ ਹਰਜੀਤ ਸਿੰਘ ਜੀ ਕਰ ਰਹੇ ਆ।
ਹੂੰ।
ਹਰਜੀਤ ਸਿੰਘ ਦੇ ਨਾਲ ਨਾਲ ਹੋਰ ਵੀ ਕਈ ਸ਼ਖਸੀਅਤਾਂ ਐਸੀਆਂ ਨੇ ਜਿਨ੍ਹਾਂ ਕੋਲ ਗਨਮੈਨ ਨੇ, ਸੀਆਰਪੀਆਂ ਨੇ। ਉਹ ਯਾਰ ਉਹ ਲੋਕਾਂ ਨੂੰ ਨਾ, ਉਹ ਜਿਹੜੇ ਕੰਸੈਪਟ ਬੀਬੀਆਂ ਪਾ ਰਹੀਆਂ ਨੇ ਉਹਨਾਂ ਦੇ ਮੁਕਾਬਲੇ ਦੇ ਕੰਸੈਪਟ ਹੀ ਮੈਂ ਇਹ ਮੰਨਦਾ ਜਿਹੜਾ ਬੱਚਿਆਂ ਨੂੰ ਗੁੰਮਰਾਹ ਕਰਨਾ ਤੇ ਕੁਰਾਹੇ ਪਾਉਣਾ।
ਸਰਕਾਰਾਂ ਨੂੰ ਇਹਨਾਂ ਲੋਕਾਂ ਦੇ ਖਿਲਾਫ ਵੀ ਐਕਸ਼ਨ ਕਰਨਾ ਚਾਹੀਦਾ ਵੀ ਤੁਸੀਂ ਜਿੱਥੇ ਉਹਨਾਂ ਨੇ ਕਤਲ ਕੀਤਾ, ਕਤਲ ਕਰਕੇ ਭਾਰਤੀ ਸੰਵਿਧਾਨ ਦੇ ਕਾਨੂੰਨ ਦੇ ਮੁਤਾਬਕ ਉਹ ਦੋਸ਼ੀ ਬਣੇ, ਤੇ ਜਿਹੜੇ ਲੋਕ ਉਸ ਕੰਟੈਂਟ ਦੇ ਕਾਰਨ ਮੌਤ ਹੋਈ ਹੈ ਜਿਹਦੀ, ਉਸ ਕੰਟੈਂਟ ਨੂੰ ਉਤਸ਼ਾਹਿਤ ਕਰਨ ਵਾਲੇ ਵੀ ਤਾਂ ਦੋਸ਼ੀ ਨੇ।
ਹਾਂਜੀ। ਹਾਂਜੀ ਹਾਂਜੀ। ਹੈਗੇ ਨੇ ਜੀ, ਬਿਲਕੁਲ।
ਮੈਂ ਸ਼ਰੇਆਮ ਹਰੇਕ ਚੈਨਲ ਤੇ ਗੱਲ ਕਹਿਣਾ ਵੀ ਮੈਂ ਇਸ ਕੰਟੈਂਟ ਦੇ ਖਿਲਾਫ ਆ, ਮੈਂ ਅਸ਼ਲੀਲਤਾ ਦੇ ਖਿਲਾਫ ਆ, ਚਾਹੇ ਉਹ ਹਿੰਦੂਆਂ ਦੀ ਕੁੜੀ ਹੈ, ਚਾਹੇ ਸਿੱਖਾਂ ਦੀ ਕੁੜੀ ਹੈ, ਚਾਹੇ ਉਹ ਬੰਦਾ ਹੈ, ਚਾਹੇ ਉਹ ਪ੍ਰੋਡਿਊਸਰ ਪ੍ਰੋਡਿਊਸਰ ਜੇ ਨੇ ਜਿਹੜੇ ਉਹ ਗੰਦ ਪਾ ਰਹੇ ਨੇ ਬਠਿੰਡੇ ਏਰੀਏ, ਸੰਗਰੂਰ ਏਰੀਏ 'ਚ, ਹੋਰ ਥਾਵਾਂ ਤੇ।
ਹਾਂਜੀ ਹਾਂਜੀ।
ਇਹਨਾਂ ਸਾਰਿਆਂ ਤੇ ਸਰਕਾਰ ਨੂੰ ਆਪ ਜੁੱਤੀ ਫੇਰਨੀ ਚਾਹੀਦੀ ਹੈ। ਇਹਨਾਂ ਦੇ ਖਿਲਾਫ ਸਰਕਾਰ ਨੂੰ ਆਪ ਪਰਚੇ ਦੇਣੇ ਚਾਹੀਦੇ ਹੈ ਵੀ ਕਿਸੇ ਵੀ ਸਮਾਜ ਸੇਵੀ, ਕਿਸੇ ਵੀ ਜਥੇਬੰਦੀ ਨੂੰ ਇਹਨਾਂ ਦੇ ਖਿਲਾਫ ਐਕਸ਼ਨ ਨਾ ਕਰਨਾ ਪਵੇ, ਇਹਨਾਂ ਦੇ ਖਿਲਾਫ ਸਰਕਾਰਾਂ ਹੀ ਐਕਸ਼ਨ ਕਰ ਦੇਣ। ਤੇ ਜੇ ਮੈਂ ਇਹ ਗੱਲ ਕਹਿਣ ਲੱਗ ਜਾਂ ਮੈਂ ਤੁਹਾਨੂੰ ਸ਼ੈਲਟਰ ਕਰੂੰਗਾ, ਮੈਂ ਤੁਹਾਨੂੰ ਵਕੀਲ ਕਰਕੇ ਦੇ ਦੂੰਗਾ, ਮੈਂ ਤੁਹਾਡੇ ਨਾਲ ਖੜੂੰਗਾ, ਫਿਰ ਅਸੀਂ ਧਾਰਮਿਕ ਨਹੀਂ ਹੋ ਸਕਦੇ।
ਬਹੁਤ ਵੱਡੀ ਗੱਲ ਹੈ ਬਾਬਾ ਜੀ ਇਹ। ਤੇ ਬਾਬਾ ਜੀ, ਇਸ ਮੁੱਦੇ ਤੋਂ ਬਾਅਦ ਜਦੋਂ ਡੈਥ ਹੋ ਗਈ, ਡੈਥ ਹੋਣ ਤੋਂ ਬਾਅਦ ਉਹਦਾ ਚਾਰ ਕੁ ਲੱਖ ਫੋਲੋਅਰ ਸੀਗਾ ਬੀਬੀ ਦਾ ਜੀ, ਤੀਹ ਪੈਂਤੀ ਹਜ਼ਾਰ ਹੋਰ ਵੱਧ ਗਿਆ। ਤੇ ਜਿਨ੍ਹਾਂ ਨੇ ਕਤਲ ਦੀ ਜ਼ਿੰਮੇਵਾਰੀ ਲਈ ਸੀ ਉਹਦਾ ਭਾਰਤ ਦੇ ਵਿੱਚੋਂ ਅਕਾਊਂਟ ਹੀ ਬੈਨ ਕਰਤਾ, ਤੇ ਉਹਨਾਂ ਦੇ ਜਿਹੜੇ ਘਰ ਦੇ ਆ ਉਹਨਾਂ ਨੂੰ ਲਗਾਤਾਰ ਤੰਗ ਕੀਤਾ ਜਾ ਰਿਹਾ ਹੈ। ਕੀ ਦੇਖੋ, ਕਈ ਕਹਿੰਦੇ ਆ ਵੀ, ਹਾਲਾਂਕਿ ਬਾਲੀਵੁੱਡ ਦੇ ਵਿੱਚੋਂ ਵੀ ਬਹੁਤ ਬੰਦੇ ਅਜਿਹੇ ਉੱਠ ਕੇ ਕਹਿੰਦੇ ਆ ਵੀ ਜਿਹੜਾ ਇੱਕ ਅਸੀਂ ਸਿੱਖ ਫੈਮਿਲੀ ਚੋਂ ਔਰਤ ਤੇ ਹੱਥ ਨਹੀਂ ਚੁੱਕਦੇ, ਪਰ ਉਹ ਮਾਰੀ ਗਈ, ਬਹੁਤ ਮਾੜਾ ਕੀਤਾ।
ਤੁਸੀਂ, ਮੈਂ ਤੁਹਾਡੀ ਗੱਲ ਰੋਕਦਾ, ਬਾਲੀਵੁੱਡ ਵਾਲੇ ਉਹ ਉਹਨਾਂ ਦਾ ਨਾਂ ਜਰਾ ਉਹ ਕਰੋ, ਕਿਉਂਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਬਾਲੀਵੁੱਡ 'ਚੋਂ ਐਸਾ ਕਿਹੜਾ ਬੰਦਾ ਕਹਿੰਦਾ ਵੀ ਮੈਂ ਹਾਂ ਹੂੰ
ਮਿੱਕਾ ਸਿੰਘ, ਮੈਂ ਤੁਹਾਨੂੰ ਦੱਸਦਾ, ਮਿੱਕਾ ਸਿੰਘ ਦੀ ਲਾਈਵ ਆਇਆ ਸੀਗਾ ਤੇ ਉਹ ਬੰਦੇ ਨੇ ਜਿਹੜਾ ਹੈਗਾ ਵੀ ਲਾਈਵ ਹੋ ਕੇ ਇਹ ਗੱਲ ਕਹੀ ਸੀਗੀ ਕਿ
ਉਹ ਸਿੱਖ ਧਰਮ ਦਾ ਭਗੌੜਾ ਹੈ, ਮੰਨਦੇ ਹੋ?
ਹਾਂਜੀ।
ਉਹਨਾਂ ਦਾ ਪਰਿਵਾਰ ਗੁਰੂ ਸਿੱਖ ਪਰਿਵਾਰ ਸੀ, ਕੀਰਤਨੀਆਂ ਦਾ ਪਰਿਵਾਰ ਸੀ, ਤੇ ਅੱਜ ਉਹ ਕੀ ਕਰ ਰਿਹਾ, ਉਹਦਾ ਭਰਾ ਕੀ ਕਰ ਰਿਹਾ?
ਜੀ। ਜੀ।
ਉਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਰੱਜ ਕੇ ਲੁੱਟਿਆ ਤੇ ਕੁੱਟਿਆ।
ਹੂੰ।
ਉਹਨੇ ਕਬੂਤਰਬਾਜੀ ਦੇ ਉਹਦੇ ਭਰਾ ਤੇ ਮੁਕੱਦਮੇ ਦਰਜ ਹੋਏ, ਪਟਿਆਲਾ ਪੁਲਿਸ ਨੇ ਕੀਤੇ, ਦਲੇਰ ਮਹਿੰਦੀ ਦੇ। ਇਹ ਜਿਹੜਾ ਸ਼੍ਰੀਮਾਨ ਜੀ ਅੱਜ ਸਾਨੂੰ ਸੱਭਿਅਤਾ ਚ ਰਹਿਣ ਦੀਆਂ ਦੁਹਾਈਆਂ ਦੇ ਰਿਹਾ, ਜਿਹੜਾ ਇਹ ਗੱਲ ਸਿਖਾ ਰਿਹਾ ਵੀ ਗੁਰੂ ਮਰਿਆਦਾ ਕੀ ਹੈ, ਇਹ ਜਿਹੜਾ ਆਪਣੀ ਮੰਜੀ ਥੱਲੇ ਸੋਟਾ ਫੇਰੇ, ਇਹਨੂੰ ਗੁਰੂ ਮਰਿਆਦਾ ਦਾ ਉਦੋਂ ਨਹੀਂ ਸੀ ਪਤਾ ਜਦੋਂ ਕਿਸੇ ਦੀ ਧੀ ਭੈਣ ਨੂੰ ਫੜ ਕੇ ਸ਼ਰੇਆਮ ਲਿਪਸ ਕਿਸ ਕਰਕੇ ਟੀਵੀ ਦੇ ਉੱਤੇ ਉਦੋਂ ਹੀ ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀ।
ਹੂੰ।
ਇਹ ਕਹਿੰਦਾ ਮੈਂ ਸਿੱਖ ਹਾਂ, ਸਿੱਖ ਇਹ ਕੰਮ ਕਰਦੇ ਆ। ਇਹਦਾ ਦੂਰ ਦੂਰ ਤੱਕ ਦਾ ਸਿੱਖੀ ਨਾਲ ਕੋਈ ਸੰਬੰਧ ਨਹੀਂ। ਕਿਸੇ ਦੀ ਧੀ ਭੈਣ ਨੂੰ ਓਪਨ ਫੜ ਕੇ ਕਿਸ ਕਰ ਦੇਣੀ ਪਬਲਿਕਲੀ, ਇਹ ਸਿੱਖਾਂ ਦੇ ਕੰਮ ਨੇ? ਇਹ ਬਿਲਕੁਲ ਗੁੰਮਰਾਹ ਕਰ ਰਿਹਾ। ਇਹ ਭਗੌੜਾ ਸਿੱਖ ਧਰਮ ਦਾ, ਇਹਦਾ ਸਿੱਖ ਧਰਮ ਨਾਲ ਜਾਂ ਸਿੱਖ ਲਿਟਰੇਚਰ ਨਾਲ ਕੋਈ ਸੰਬੰਧ ਨਹੀਂ। ਦਾੜ੍ਹੀ ਨਹੀਂ, ਮੁੱਛ ਨਹੀਂ, ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਧਰਮ ਦੀ ਗੱਲ ਨਹੀਂ ਕਰਦਾ। ਅੱਜ ਪਤਾ ਨਹੀਂ ਕਿੱਥੋਂ ਉੱਠ ਖੜਾ ਹੋਇਆ, ਪਤਾ ਨਹੀਂ ਕਿੱਥੋਂ ਹੇਜ ਆ ਗਿਆ, ਕਿਉਂਕਿ ਉਹਦੀ ਆਪਣੀ ਸੱਭਿਅਤਾ ਤੇ ਕਲਚਰ ਐਸਾ ਹੈ, ਜਿਵੇਂ ਉਹ ਬੀਬੀ ਕਰ ਰਹੀ ਸੀ ਸੋ ਕੁਝ ਮੀਕਾ ਕਰ ਰਿਹਾ ਸੀ।
ਇਸ ਕਰਕੇ ਇਹਨਾਂ ਲੋਕਾਂ ਦੇ ਸੈਲੀਬ੍ਰਿਟੀਆਂ ਦੇ ਚੱਕਰ 'ਚ ਪੈ ਕੇ ਸਾਡੀ ਨੌਜਵਾਨ ਪੀੜ੍ਹੀ ਨੂੰ ਗੁੰਮਰਾਹ ਨਹੀਂ ਹੋਣਾ ਚਾਹੀਦਾ। ਇਹ ਸਾਡੇ ਪੰਜਾਬ ਦੇ ਭਗੌੜੇ ਨੇ ਤੇ ਪੰਜਾਬ ਦੇ ਭਗੌੜੇ ਬਾਲੀਵੁੱਡ ਦੇ ਵਿੱਚ ਜਾ ਕੇ ਵਧੀਆ ਆਪਣੀ ਕਮਾਈ ਕਰ ਰਿਹਾ, ਜੋ ਮਰਜ਼ੀ ਕਰੀ ਜੇ।
ਹੂੰ।
ਉਹ ਵੀ ਹਾਲਾਤ ਸੀ ਜਦੋਂ ਅਸੀਂ ਮੀਕੇ ਦੀਆਂ ਮਾਫੀਆਂ ਦੇਖਦੇ ਹੁੰਦੇ ਸੀ ਚੈਨਲਾਂ ਤੇ, ਲਿਟ ਲਿਟ ਮੰਗਦਾ ਹੁੰਦਾ ਸੀ ਰਾਖੀ ਸਾਵਨ ਤੋਂ। ਤੇ ਅੱਜ ਉਹੀ ਮੀਕਾ ਵੀ ਉਹ ਬੀਬੀ ਦੀ ਪੈਰਵਾਈ ਕਰਦਾ ਜਿਹੜੀ ਬੀਬੀ ਨਿਰਵਸਤਰ ਹੋ ਕੇ ਬੱਚਿਆਂ ਨੂੰ ਗੁੰਮਰਾਹ ਕਰਦੀ ਹੈ। ਇਸ ਕਰਕੇ
ਉਸ ਤੋਂ ਉਸ ਤੋਂ ਬਾਅਦ ਬਾਬਾ ਜੀ ਜਦੋਂ ਇਹ ਇਨਸੀਡੈਂਟ ਹੁੰਦਾ, ਉਦੋਂ ਬਾਅਦ ਬਹੁਤ ਸਾਰੇ ਇਨਫਲੂਐਂਸਰ ਜਿਹੜੇ ਹੈਗੇ ਸੀ ਉਹਨਾਂ ਨੇ ਮਾਫੀਆਂ ਮੰਗੀਆਂ ਨੇ ਆ ਕੇ, ਤੇ ਪਰ ਕਈਆਂ ਨੂੰ ਸਿਕਿਉਰਟੀਆਂ ਵੀ ਪ੍ਰੋਵਾਈਡ ਪ੍ਰੋਵਾਈਡ ਹੋਈਆਂ ਨੇ।
ਅੱਛੀ ਗੱਲ ਹੈ। ਦੇਖੋ, ਇਹ ਇਹ ਕੰਮ ਹੈਗਾ ਸਰਕਾਰਾਂ ਦਾ, ਜਿੱਥੇ ਸਰਕਾਰ ਦੀ ਇੰਟੈਲੀਜੈਂਸ ਨੂੰ ਲੱਗਦਾ ਹੋਣਾ, ਸਰਕਾਰ ਦੇ ਏਡੀਜੀਪੀ ਸਿਕਿਉਰਿਟੀ ਨੂੰ ਲੱਗਦਾ ਹੋਣਾ ਵੀ ਇਹਨੂੰ ਸਿਕਿਉਰਿਟੀ ਪ੍ਰੋਵਾਈਡ ਕਰਵਾਉਣ ਦੀ ਲੋੜ ਆ, ਉੱਥੇ ਕਰਵਾਈ ਜਾਂਦੀ ਹੈ।
ਹੂੰ। ਹੂੰ।
ਇਹ ਸਰਕਾਰ ਦਾ ਅੰਦਰੂਨੀ ਮਾਮਲਾ ਹੈ।
ਹੂੰ।
ਪਰ ਮੈਨੂੰ ਇਹ ਲੱਗਦਾ ਵੀ ਸਾਡੇ ਥਾਣਿਆਂ ਦੇ ਵਿੱਚ ਨਫਰੀ ਬਹੁਤ ਘੱਟ ਹੈ। ਪੁਲਿਸ ਫੋਰਸ ਦੀ ਵੈਸੇ ਵੀ ਜਿੰਨੀ ਸਾਨੂੰ ਲੋੜ ਹੈ ਸਟੇਟ ਨੂੰ, ਉਨੀ ਨਹੀਂ ਹੈਗੀ, ਘੱਟ ਹੈ।
ਹਾਂਜੀ। ਹੂੰ।
ਤੇ ਜੇ ਅਸੀਂ ਇਹਨਾਂ ਲੋਕਾਂ ਨੂੰ ਇਸ ਤਰ੍ਹਾਂ ਹੀ ਚੂਰਨ ਤਰ੍ਹਾਂ ਸਿਕਿਉਰਟੀਆਂ ਵੰਡਦੇ ਰਹੇ, ਇਹ ਲੋਕ ਤਾਂ ਹੋਰ ਖੁੱਲੇ ਹੋ ਕੇ ਇਹ ਨੰਗ ਪਰੋਸਣਗੇ, ਅਸ਼ਲੀਲਤਾ ਪਰੋਸਣਗੇ। ਪੁਲਿਸ ਨੂੰ ਚਾਹੀਦਾ ਇਹ ਆ ਵੀ ਹਰ ਜ਼ਿਲ੍ਹੇ ਦੇ ਵਿੱਚ ਐਸਐਸਪੀ ਸਾਹਿਬਾਨ ਸੁਸ਼ੋਭਿਤ ਨੇ, ਥੱਲੇ ਡਿਪਟੀ ਨੇ, ਐਸਪੀ ਨੇ, ਐਸਐਚਓ ਨੇ, ਪੁਲਿਸ ਨੇ, ਹੈਲਪਲਾਈਨ ਨੰਬਰ ਨੇ, ਬਹੁਤ ਕੁਝ ਹੈ।
ਹੂੰ। ਹਾਂਜੀ। ਜੀ।
ਤੇ ਇਹ ਆਪਣੀ ਘੱਟੋ ਘੱਟ ਪੁਲਿਸ ਨੂੰ ਲਿਖ ਕੇ ਕਮੈਂਟ ਤਾਂ ਕਰਨ ਵੀ ਅਸੀਂ ਇਹ ਚੀਜ਼ਾਂ ਅੱਗੇ ਤੋਂ ਨਹੀਂ ਪਾਉਂਦੇ। ਫਿਰ ਪੁਲਿਸ ਇਹਨਾਂ ਦੀ ਪ੍ਰੋਟੈਕਸ਼ਨ ਵੀ ਕਰੇ। ਕੋਈ ਗੱਲ ਨਹੀਂ, ਉਹ ਕਰਨਾ ਬਣਦਾ। ਹਰ ਭਾਰਤੀ ਨਾਗਰਿਕ ਦੀ ਪ੍ਰੋਟੈਕਸ਼ਨ ਸਰਕਾਰ ਦਾ ਫਰਜ਼ ਹੈ, ਕਾਨੂੰਨ ਦਾ ਫਰਜ਼ ਹੈ। ਜਿਹੜੇ ਬੰਦੇ ਕਾਨੂੰਨ 'ਚ ਵਿਸ਼ਵਾਸ ਰੱਖਦੇ ਨੇ, ਉਹਨਾਂ ਦੀ ਪ੍ਰੋਟੈਕਸ਼ਨ ਜਿਹੜੀ ਹੈ ਉਹ ਭਾਰਤ ਦਾ ਸੰਵਿਧਾਨ ਕਹਿੰਦਾ ਵੀ ਕਰਨੀ ਚਾਹੀਦੀ ਹੈ, ਤੇ ਉਹ ਕਰੋ, ਸਾਨੂੰ ਕੋਈ ਉੱਤੇ ਉਹ ਨਹੀਂ।
ਹਾਂਜੀ।
ਪਰ ਗੱਲ ਇਹ ਆ, ਉਹਨਾਂ ਤੋਂ ਪਹਿਲਾਂ ਇਸ ਗੱਲ ਦਾ ਵਾਅਦਾ ਵੀ ਕਰਵਾਏ ਸਰਕਾਰ ਵੀ ਉਹ ਆਉਣ ਵਾਲੀਆਂ ਨਸਲਾਂ ਨੂੰ ਕੱਲ ਤੋਂ ਬਾਅਦ ਅਜਿਹੀਆਂ ਚੀਜ਼ਾਂ ਨਹੀਂ ਪਰੋਸਣਗੇ।
ਜੀ। ਜਾਂਦੇ ਜਾਂਦੇ ਕੁਝ ਬਾਬਾ ਜੀ ਸੰਦੇਸ਼ ਦੇਣਾ ਚਾਹੋ ਪੰਜਾਬ ਵਾਸੀਆਂ ਨੂੰ?
ਦੇਖੋ, ਸਾਰੇ ਪੰਜਾਬੀਆਂ ਨੂੰ, ਸਾਰੇ ਸਨਾਤਨੀਆਂ ਨੂੰ, ਸਾਰੇ ਭਰਾਵਾਂ ਨੂੰ ਇੱਕੋ ਸੰਦੇਸ਼ ਹੈ, ਜਿਹੜੇ ਅਸੀਂ ਪੰਜਾਬੀ ਮਾਂ ਦੇ ਪੁੱਤ ਆਂ, ਪੰਜਾਬੀ ਬੱਚੇ ਆ, ਖਾਸ ਕਰਕੇ ਜਿਹੜੇ ਪੇਂਡੂ ਹਿੰਦੂ ਨੇ, ਜਿਹੜੇ ਵਿਲੇਜ ਦੇ ਵਿੱਚ ਰਹਿ ਰਹੇ ਨੇ, ਪਿੰਡਾਂ ਦੇ ਵਿੱਚ ਰਹਿ ਰਹੇ ਨੇ, ਪੇਂਡੂ ਖੇਤਰਾਂ ਵਾਲਾ ਹਿੰਦੂ ਹੈ ਜਿਹੜਾ ਸਾਡਾ, ਮੇਰਾ ਸਪੈਸ਼ਲ ਸੰਦੇਸ਼ ਆ ਉਹਨਾਂ ਨੂੰ, ਸਪੈਸ਼ਲ ਸੁਨੇਹਾ ਉਹਨਾਂ ਬੱਚਿਆਂ ਲਈ, ਉਹਨਾਂ ਲੋਕਾਂ ਲਈ ਵੀ ਸਾਥੀਓ, ਸਾਡਾ ਕਦੀ ਵੀ ਇਹ ਸੱਭਿਆਚਾਰ ਨਹੀਂ ਰਿਹਾ ਵੀ ਸਾਡੀਆਂ ਧੀਆਂ ਭੈਣਾਂ ਸਿਰ ਤੋਂ ਕੱਪੜਾ ਲਾਹਣ, ਸਾਡੇ ਬੱਚੇ ਅਸ਼ਲੀਲਤਾ ਪਰੋਸਣ ਜਾਂ ਅਸ਼ਲੀਲਤਾ ਦੇਖਣ।
ਹਾਂਜੀ।
ਜਿਹੜੇ ਤੀਹ ਪੈਂਤੀ ਬੰਦੇ ਉਹਦੀ ਸਪੋਰਟ ਕਰਨ ਤੇ ਲੱਗੇ ਹੋਏ ਆ ਹਿੰਦੂਆਂ ਚੋਂ, ਸ਼ਹਿਰੀਏ ਸ਼ਹਿਰਾਂ 'ਚ ਰਹਿਣ ਵਾਲੇ ਕੁਝ ਲੋਕ ਉਹ ਬੀਬੀਆਂ ਦੀ ਸਪੋਰਟ ਕਰਨ ਤੇ ਲੱਗੇ ਆ ਆਪਣੇ ਹਿੰਦੂਆਂ 'ਚੋਂ, ਉਹ ਇਸ ਗੱਲ ਨੂੰ ਹਿੰਦੂ ਤੇ ਸਿੱਖ ਏਕਤਾ ਨੂੰ ਤੋੜਨ ਵਾਲੇ ਪਾਸੇ ਲੈ ਕੇ ਜਾ ਰਹੇ ਆ ਵੀ ਇਹ ਬੀਬੀ ਹਿੰਦੂਆਂ ਦੀ ਸੀ, ਦੂਜੀਆਂ ਬੀਬੀਆਂ ਹਿੰਦੂਆਂ ਦੀਆਂ ਨੇ, ਤੇ ਉਹਨਾਂ ਦੀ ਜਿਹੜੀ ਸਪੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਆਓ ਇੱਕ ਆਵਾਜ਼ ਯਾਰ ਸਾਰੇ ਪੰਜਾਬ ਦੇ ਵਿੱਚੋਂ ਸਾਂਝੇ ਤੌਰ ਤੇ ਚੱਕੀਏ ਵੀ ਜਿਹੜਾ ਸਾਡਾ ਪਿੰਡਾਂ ਦਾ ਹਿੰਦੂ ਹੈ, ਉਹ ਨਾ ਹੀ ਕਦੀ ਅਸ਼ਲੀਲਤਾ ਦੇ ਹੱਕ 'ਚ ਸੀ, ਨਾ ਹੈ, ਨਾ ਕਦੀ ਹੋਏਗਾ। ਹਮੇਸ਼ਾ ਆਪਣੀ ਪੰਜਾਬੀ ਭਾਸ਼ਾ ਨੂੰ ਪਿਆਰ ਕਰੇਗਾ। ਆਪਣੇ ਜਿਹੜਾ ਹਿੰਦੂ ਸਿੱਖ ਭਾਈਚਾਰੇ ਦਾ ਰਲੇਵਾਂ ਹੈ, ਉਹਨੂੰ ਨਾ ਕਦੀ ਟੁੱਟਣ ਦਿੱਤਾ ਤੇ ਨਾ ਕਦੀ ਟੁੱਟਣ ਦੇਵਾਂਗੇ। ਗੁਰੂਆਂ ਦੇ ਦਰਸਾਏ ਮਾਰਗ ਤੇ ਚੱਲਦਿਆਂ ਹੋਇਆਂ ਆਪਣੀ ਮਾਂ ਨੂੰ, ਪੰਜਾਬੀ ਮਾਂ ਨੂੰ ਹਮੇਸ਼ਾ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ 'ਚ ਲੈ ਕੇ ਚੱਲਾਂਗੇ, ਤਾਂ ਜੋ ਅਸੀਂ ਪਹਿਲਾਂ ਵੀ ਭਾਰਤ ਦੇ ਜੇਠੇ ਪੁੱਤ ਦੇ ਤੌਰ ਤੇ, ਚਾਹੇ ਉਹ ਬਾਰਡਰਾਂ ਤੇ ਸਾਡੀ ਲੋੜ ਹੋਵੇ, ਚਾਹੇ ਉਹ ਹਰੀ ਕ੍ਰਾਂਤੀ 'ਚ ਲੋੜ ਹੋਵੇ, ਜਿਸ ਕ੍ਰਾਂਤੀ ਦੀ ਵੀ ਭਾਰਤ ਨੂੰ ਲੋੜ ਪਈ ਹੈ, ਭਾਰਤ ਮਾਤਾ ਨੂੰ ਲੋੜ ਪਈ ਹੈ, ਤਾਂ ਪੰਜਾਬੀ ਪੁੱਤਾਂ ਨੇ ਹਮੇਸ਼ਾ ਅੱਗੇ ਹੋ ਕੇ ਕੰਮ ਕੀਤਾ। ਹੁਣ ਵੀ ਸਾਰੇ ਪੰਜਾਬੀ ਮੇਰੇ ਭਰਾ ਆ ਮਾਣ ਨਾਲ ਕਿਹਾ ਕਰੋ ਵੀ ਅਸੀਂ ਪੰਜਾਬੀ ਹਾਂ, ਸਾਡੀ ਮਾਤਰ ਭਾਸ਼ਾ ਪੰਜਾਬੀ ਹੈ ਤੇ ਅਸੀਂ ਪੰਜਾਬੀ ਮਾਂ ਬੋਲੀ ਦੇ ਪੁੱਤ ਹਾਂ।
ਇੱਕ ਜਾਂਦੇ ਜਾਂਦੇ ਇੱਕ ਹੋਰ ਛੋਟਾ ਜਿਹਾ ਸਵਾਲ, ਮੈਂ ਬਹੁਤ ਸਾਰੀਆਂ ਹੋਰਡਿੰਗਾਂ ਤੁਹਾਡੀਆਂ ਦੇਖਦਾ, ਆਮ ਕਰਕੇ ਜਿੰਨੀਆਂ ਮੰਦਿਰ ਦੀਆਂ ਹੋਰਡਿੰਗਾਂ ਨੇ ਉਹ ਹਿੰਦੀ 'ਚ ਲਿਖੀਆਂ ਹੁੰਦੀਆਂ ਨੇ, ਪਰ ਜਿਹੜੀਆਂ ਤੁਹਾਡੀਆਂ ਹੋਰਡਿੰਗਾਂ ਹੁੰਦੀਆਂ ਨੇ ਉਹ ਪੰਜਾਬੀ 'ਚ ਲਿਖੀਆਂ ਹੁੰਦੀਆਂ ਨੇ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਮੈਂ ਪਹਿਲਾਂ ਪੰਜਾਬ ਦੇ school, Punjab school education board ਤੋਂ ਦਸਵੀਂ ਕੀਤੀ, ਬਾਰ੍ਹਵੀਂ ਕੀਤੀ ਤੇ ਪੰਜਾਬੀ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕੀਤੀ, ਬਾਅਦ ਚ ਲਾ ਗ੍ਰੈਜੂਏਸ਼ਨ ਕੀਤੀ, ਤੇ ਮੇਰੀ ਜਿੰਨੀ ਐਜੂਕੇਸ਼ਨ ਰਹੀ ਹੈ ਉਹ ਤਕਰੀਬਨ ਸਾਰੀ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਲੈ ਕੇ ਪੰਜਾਬੀ ਦੇ ਅਦਾਰਿਆਂ ਚੋਂ ਰਹੀ ਹੈ।
ਹੂੰ। ਹੂੰ। ਹਾਂਜੀ।
ਮੈਂ ਸਾਹਿਤ ਸਾਰਾ ਜਿਹੜਾ ਸਾਡਾ ਪੜ੍ਹਿਆ ਉਹ ਪੰਜਾਬ ਦਾ ਪੜ੍ਹਿਆ।
ਹੂੰ।
ਦੂਜਾ, ਜਿਹੜੇ ਸਾਡੇ ਵਡੇਰੇ ਆ ਉਹ ਪਾਕਿਸਤਾਨ ਸ਼ੇਖੂਪੁਰ ਜ਼ਿਲ੍ਹੇ ਤੋਂ ਸੀ ਤੇ ਅਸੀਂ ਉਧਰੋਂ ਉਜੜ ਕੇ ਇੱਧਰ ਆਏ ਆ।
ਹਾਂਜੀ। ਹੂੰ।
ਦੋਸਤੋ, ਜੇ ਅਸੀਂ ਆਪਣੀ ਭਾਸ਼ਾ ਨਾਲ, ਆਪਣੀ ਬੋਲੀ ਨਾਲ ਪਿਆਰ ਨਹੀਂ ਕਰਨਾ, ਜਿਹੜੀ ਮਾਂ ਬੋਲੀ ਹੈ ਸਾਡੀ, ਕੰਨੜ ਵਾਲੇ ਕੰਨੜ ਨੂੰ ਕਰਦੇ ਆ, ਬੰਗਾਲ ਵਾਲੇ ਬੰਗਾਲੀ ਨੂੰ ਕਰਦੇ ਆ, ਸਾਰੇ ਆਪਣੀ ਆਪਣੀ ਭਾਸ਼ਾ ਨੂੰ ਪਿਆਰ ਕਰਦੇ ਆ।
ਹੂੰ। ਹੂੰ। ਪਿਆਰ ਕਰਦੇ।
ਹਿੰਦੀ ਕਿਸੇ ਸਟੇਟ ਦੀ ਭਾਸ਼ਾ ਨਹੀਂ, ਕੋਈ ਵੀ ਪਿਆਰ ਨਹੀਂ ਕਰਦਾ, ਥੋਪੀ ਹੋਈ ਭਾਸ਼ਾ। ਕੁਛ ਸ਼ਰਾਰਤੀ ਅਨਸਰਾਂ ਤੇ ਏਜੰਸੀਆਂ ਨੇ ਪੰਜਾਬ ਦੇ ਹਿੰਦੂਆਂ ਨੂੰ ਗੁੰਮਰਾਹ ਕਰਕੇ ਹਿੰਦੀ ਭਾਸ਼ਾ ਦਾ ਜਨਗਣਨਾ ਦੇ ਵਿੱਚ ਪ੍ਰਯੋਗ ਕਰਵਾਇਆ।
ਹੂੰ।
ਉਹੀ ਗੱਲ ਆ ਗਈ ਵੀ ਜਿਹੜੀ ਮੈਂ ਪੇਂਡੂ ਹਿੰਦੂਆਂ ਨੂੰ ਅਪੀਲ ਕੀਤੀ ਹੈ, ਖੇਤੀਬਾੜੀ ਵਾਲੇ ਹਿੰਦੂਆਂ ਨੂੰ ਅਪੀਲ ਕੀਤੀ ਹੈ ਵੀ ਸਾਨੂੰ ਕੁਝ ਚੰਦ ਲੋਕ ਸ਼ਹਿਰਾਂ ਦੇ ਸਾਡੇ ਠੇਕੇਦਾਰ ਬਣ ਕੇ ਸਨਾਤਨੀ ਹਿੰਦੂਆਂ ਦੇ ਵੇਚ ਦਿੰਦੇ ਆ, ਤੇ ਅਸੀਂ ਉਹ ਜਿਹੜਾ ਵੇਚਣ ਵਾਲਾ ਕਨਸੈਪਟ ਹੈ ਉਹਨੂੰ ਸਮਾਪਤ ਕਰਕੇ ਹੁਣ ਆਪਣੇ ਲੀਡਰ ਪੈਦਾ ਕਰਕੇ, ਆਪਣੇ ਲੋਕ ਨੁਮਾਇੰਦੇ ਪੈਦਾ ਕਰਕੇ ਪੰਜਾਬੀ ਹਿੰਦੂਆਂ ਨੂੰ ਪੰਜਾਬੀ ਦੀ ਗੱਲ ਕਰਨੀ ਪੈਣੀ ਹੈ।
ਹੂੰ। ਹੂੰ। ਹਾਂਜੀ।
ਖੇਤੀ ਅਸੀਂ ਕਰਦੇ ਹਾਂ, ਕਿਸਾਨ ਸੰਘਰਸ਼ ਅਸੀਂ ਲੜਦੇ ਹਾਂ, ਹਰ ਕੰਮ 'ਚ ਪੰਜਾਬ ਦੇ ਵਿੱਚ ਅਸੀਂ ਬਰਾਬਰੋ ਬਰਾਬਰੀ ਖੜਦੇ ਹਾਂ ਸਿੱਖ ਭਰਾਵਾਂ ਦੇ।
ਹਾਂਜੀ।
ਤਾਂ ਫਿਰ ਜਿਹੜਾ ਸਾਡਾ ਪਿਛਲਾ ਪਾਣਾ ਜਾਂ ਸਾਨੂੰ ਪਿੱਛੇ ਧੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਚੰਦ ਉਹਨਾਂ ਸ਼ਹਿਰੀ ਲੀਡਰਾਂ ਕਰਕੇ ਕੀਤੀ ਜਾਂਦੀ ਹੈ ਜਿਹੜੇ ਨਾ ਸਾਡੇ ਲੀਡਰ ਹੈ ਤੇ ਨਾ ਸਾਡੇ ਕਦੀ ਸੀ, ਨਾ ਕਦੀ ਹੋਣਗੇ।
ਹਾਂਜੀ। ਜੀ। ਤੇ ਬਾਬਾ ਜੀ, ਛੋਟਾ ਜਿਹਾ ਸਵਾਲ ਮੇਰੇ ਮਨ 'ਚ ਹੋਰ ਉੱਠਿਆ ਕਿ ਅੱਜ ਜ਼ਿਆਦਾਤਰ ਸਿੱਖ ਹਿੰਦੂ, ਹਿੰਦੂ ਸਿੱਖ ਸਾਡੇ ਆਮ ਕਰਕੇ ਸਾਨੂੰ ਪੜ੍ਹਾਇਆ ਜਾ ਰਿਹਾ, ਪੜ੍ਹਵਾਇਆ ਜਾ ਰਿਹਾ ਵੀ ਆਪਸੀ ਟਕਰਾਰ, ਹਾਂ ਟਕਰਾ ਟਕਰਾਰਬਾਜ਼ੀ ਇਹਨਾਂ ਦੀ ਜ਼ਿਆਦਾ ਹੋਵੇ, ਆਪਸੀ ਹੋਵੇ, ਹੈ ਨਾ।
ਪਰੋਸਿਆ ਜਾ ਰਿਹਾ ਧੱਕੇ ਨਾਲ।
ਸੋ ਮੈਨੂੰ ਲੱਗਦਾ ਵੀ ਕਿੱਥੇ ਤਾਂ ਇਹ ਸਾਰੇ ਧਰਮ ਸਾਂਝੀਵਾਲਤਾ ਦਾ ਸੰਦੇਸ਼ ਦੇਣ ਵਾਲੇ ਧਰਮ ਨੇ, ਪਰ ਇਹ ਕਾਰਨ ਕਿਉਂ ਬਣਦੇ ਜਾ ਰਹੇ ਆ ਦਿਨ ਬ ਦਿਨ? ਚਲੋ ਪੰਜਾਬੀ ਮਾਂ ਬੋਲੀ ਤੇ ਹਿੰਦੀ ਦਾ ਤਾਂ ਇੱਕ ਟਕਰਾਰ ਆਪਾਂ ਨੂੰ ਹੁਣ ਤੁਸੀਂ ਦੱਸੇ ਦਿੱਤਾ, ਇਹ ਐਸਾ ਟਕਰਾਅ ਕਿਉਂ ਪੈਦਾ ਹੋ ਰਿਹਾ ਸਿੱਖ ਹਿੰਦੂ ਮੁਸਲਮ ਸਿੱਖ?
ਜਿਹੜੇ ਹਿੰਦੂ ਨੂੰ ਇਹ ਗੱਲ ਲੱਗਦੀ ਹੋਏ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ, ਉਹ ਜਦੋਂ ਮਰਜ਼ੀ ਮੇਰੇ ਨਾਲ ਖੁੱਲੀ ਵਾਰਤਾ ਤੇ ਖੁੱਲੀ ਡਿਬੇਟ ਲਈ ਜਦੋਂ ਮਰਜ਼ੀ ਮੇਰੇ ਘਰ ਆ ਸਕਦਾ, ਮੈਨੂੰ ਆਪਣੇ ਘਰ ਬੁਲਾ ਸਕਦਾ।
ਹੂੰ
ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਉਹਦੇ ਵਿੱਚ ਤੇਰਾਂ ਭੱਟ ਬੈਠੇ ਨੇ ਬ੍ਰਾਹਮਣ, ਜਿਹੜੀ ਭੱਟਾਂ ਦੀ ਬਾਣੀ ਹੈ ਉਹਦੇ 'ਚ ਸ਼੍ਰੀ ਨੰਦ ਲਾਲ ਗੋਇਆ ਜੀ ਬੈਠੇ ਨੇ।
ਜੀ, ਹੂੰ
ਜਦੋਂ ਸ਼ਹੀਦੀਆਂ ਦਾ ਟਾਈਮ ਛਿੜਦਾ ਹੈ, ਗੁਰੂ ਸਾਹਿਬ ਨਾਲ ਤੁਰਨ ਦਾ ਟਾਈਮ ਆਉਂਦਾ ਹੈ ਔਖੇ ਸਮੇਂ 'ਚ, ਤਾਂ ਭਾਈ ਕਿਰਪਾਚਾਰੀਆ ਜੀ ਜਿਹੜੇ ਉਸ ਸਮੇਂ ਹਿੰਦੂ ਤਖਤ ਦੇ ਪ੍ਰਮੁੱਖ ਸੀ, ਅਮਰਨਾਥ ਪੀਠ ਦੇ ਪ੍ਰਮੁੱਖ ਪੁਜਾਰੀ ਸੀ, ਉਹ ਚਮਕੌਰ ਦੀ ਗੜੀ ਸ਼ਹੀਦ ਹੁੰਦੇ ਆ।
ਹੂੰ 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 ਹਾਂਜੀ।
ਭਾਈ ਮਤੀ ਦਾਸ, ਭਾਈ ਸਤੀਦਾਸ, ਭਾਈ ਦਿਆਲਾ ਜੀ ਸਾਰਸੂਤ ਛਿੱਬਰ ਬ੍ਰਾਹਮਣ ਸੀ, ਮਜਾਲ ਦੱਤ ਪੰਡਤ ਸੀ, ਠੀਕ ਹੈ।
ਹਾਂਜੀ। ਜੀ ਜੀ ਜੀ।
ਅਨੇਕਾਂ ਲੋਕ ਐਸੇ ਹੈ, ਹਰ ਹਿੰਦੂ ਪਰਿਵਾਰ ਚੋਂ ਪਹਿਲਾ ਬੱਚਾ ਸਿੱਖ ਹੁੰਦਾ ਸੀ।
ਹਾਂਜੀ।
ਤਾਂ ਫਿਰ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਂ ਸਿੱਖੀ ਸਿੱਖਾਂ ਦੀ ਕਿਵੇਂ ਹੋ ਗਈ ਯਾਰ? ਸਿੱਖ ਵੀ ਤਾਂ ਸਾਡੇ ਚੋਂ ਹੀ ਆ। ਜੇ ਸਾਡਾ ਪਹਿਲਾ ਵੱਡਾ ਭਰਾ ਸਿੱਖ ਹੁੰਦਾ ਸੀ ਸਾਡੇ ਪਰਿਵਾਰਾਂ ਚੋਂ, ਤੇ ਜਿਹੜੇ ਉਹਦੇ ਪਰਿਵਾਰ ਦੇ ਬੱਚੇ ਆ, ਸਾਡੇ ਭਤੀਜੇ ਭਤੀਜੀਆਂ ਹੀ ਹੋਏ, ਸਾਡੇ ਬੱਚੇ ਹੀ ਹੋਏ, ਉਹਨਾਂ ਨੂੰ ਕਿਵੇਂ ਨਕਾਰ ਸਕਦੇ ਆ? ਹਿੰਦੂ ਸਿੱਖ ਦਾ ਜਿਹੜਾ ਰਿਸ਼ਤਾ ਉਹ ਹਮੇਸ਼ਾ ਨੌ ਮਾਸ ਦਾ ਰਿਸ਼ਤਾ ਹੈ, ਡੀਐਨਏ ਦਾ ਰਿਸ਼ਤਾ ਸਾਡਾ ਆਪਸ 'ਚ।
ਜੀ।
ਅਸੀਂ ਇੱਕ ਪਿਓ ਦੇ ਪੁੱਤ ਆਂ ਸਾਰੇ, ਇੱਕ ਦਾਦੇ ਦੇ ਪੋਤੇ ਆ। ਸਾਡਾ ਜਿਹੜਾ ਵਖਰੇਵਾਂ ਉਹ ਸਿਰਫ ਏਜੰਸੀਆਂ ਤੇ ਸੈਂਟਰ ਦੀਆਂ ਸਰਕਾਰਾਂ ਪਾਉਂਦੀਆਂ, ਹਮੇਸ਼ਾ ਸਮੇਂ-ਸਮੇਂ ਤੇ ਪਾਉਂਦੀਆਂ ਰਹੀਆਂ। ਹੁਣ ਸਾਡੇ ਜਿਹੜੇ ਲੋਕ ਆ, ਨੌਜਵਾਨ ਪੜ੍ਹੇ ਲਿਖੇ ਆ, ਸੁਚੇਤ ਹੋਣ ਦੀ ਲੋੜ ਹੈ। ਧਾਰਮਿਕ ਪ੍ਰਚਾਰਕਾਂ ਨੂੰ ਅੱਗੇ ਆ ਕੇ ਇਸ ਦਰਾਰ ਨੂੰ ਖਤਮ ਕਰਕੇ ਇੱਕ ਜੁੱਟਤਾ ਨਾਲ, ਇੱਕ ਨਿਸ਼ਾਨ ਸਾਹਿਬ ਨਾਲ, ਇੱਕ ਸਿਸਟਮ ਨਾਲ, ਇੱਕ ਝੰਡੇ ਨਾਲ ਚੱਲ ਕੇ ਜਿਹੜੇ ਆਪਣੇ ਰਹਿਬਰਾਂ ਦੀ ਜੈ ਕਰਨੀ ਚਾਹੀਦੀ ਹੈ।
ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਬਾ ਜੀ, ਬ੍ਰਹਮਾਨੰਦ ਜੀ, ਤੁਸੀਂ ਸਾਨੂੰ ਸਮਾਂ ਦਿੱਤਾ।
ਜੈ ਮਾਈ, ਜੈ ਮਹਾਕਾਲ।
ਜੀ।
ਹਮੇਸ਼ਾ ਹੀ ਜਿਹੜਾ ਸਮਾਜ ਲਈ ਸੇਧ ਬਣੇ ਰਹੋ, ਇਹੀ ਮਾਈ ਦੇ ਕਾਮਨਾ।
ਜੀ। ਸੋ ਦਰਸ਼ਕੋ, ਬਹੁਤ ਸੋਹਣਾ ਪੋਡਕਾਸਟ ਅਸੀਂ ਅੱਜ ਫੇਰ ਬਾਬਾ ਜੀ ਨਾਲ ਕੀਤਾ ਹੈ। ਸੋ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਦੇ ਵਿੱਚ ਜ਼ਰੂਰ ਦੱਸਦੇ ਜਾਇਓ। ਇਸ ਤਰ੍ਹਾਂ ਦੇ ਪੋਡਕਾਸਟ ਅਸੀਂ ਦੁਬਾਰਾ ਲੈਂਦੇ ਆਵਾਂਗੇ ਤੇ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।